ਬਹੁਤ ਜ਼ਿਆਦਾ ਗੰਦਾ ਐਕਸਪੀਰੀਅੰਸ ਰਿਹਾ ਯਾਰ। ਉਹਨਾਂ ਨੇ ਮੇਰਾ ਬੋਰਡਿੰਗ ਪਾਸ ਤਾਂ ਮੈਨੂੰ ਦੇ ਤਾ, ਪਰ ਜਦੋਂ ਮੈਂ ਅੱਗੇ ਇਲੈਕਟ੍ਰੋਨਿਕ ਵਾਲੀ ਮਤਲਬ ਚੈਕਿੰਗ ਕਰਵਾਉਣ ਗਿਆ ਨਾ, ਦੁਬਾਰੇ ਉਹਨਾਂ ਨੇ ਮੈਨੂੰ ਫੇਰ ਆਵਾਜ਼ ਮਾਰ ਲਈ। ਉਹ ਕਹਿੰਦੇ ਵੀ ਯਾਰ ਨਹੀਂ, ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ। ਨਹੀਂ ਮੰਨੇ ਮੈਂ, ਇੰਨਾ ਮਤਲਬ ਮਾੜਾ ਹਾਲ ਆ। ਮੈਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਪ੍ਰੂਫ ਕੀ ਚਾਹੀਦਾ, ਵੀ ਮੈਂ ਇੱਕ ਟਰੈਵਲਰ ਹਾਂ, ਟੂਰਿਸਟ ਹਾਂ, ਤੁਸੀਂ ਮੇਰਾ YouTube ਦਾ ਅਕਾਊਂਟ ਦੇਖ ਲਓ, ਮੇਰੇ ਖਾਤੇ 'ਚ ਪੈਸੇ ਦੇਖ ਲਓ, ਬੈਲੈਂਸ ਦੇਖ ਲਓ, ਮੇਰੇ ਕੋਲ US dollar ਨੇ ਉਹ ਦੇਖ ਲਓ, ਵੀ ਚੰਗਾ ਕ੍ਰੈਡਿਟ ਕਾਰਡ, ਡੈਬਿਟ ਕਾਰਡ ਸਾਰਾ ਕੁਝ ਹੈਗਾ, ਪਰ ਉਹ ਬੰਦੇ ਮੰਨੇ ਨਹੀਂ ਹੈਗੇ ਯਾਰ। ਤੇ ਆ ਗਿਆ ਤੇ ਘੱਟੋ ਘੱਟ ਮੈਨੂੰ ਇੱਥੇ 10 ਤੋਂ 12 ਸਰਦਾਰ ਮੁੰਡੇ ਮਿਲ ਗਏ ਤੇ ਉਹਨਾਂ ਸਾਰਿਆਂ ਨੇ ਮੈਨੂੰ ਇਹੀ ਕਿਹਾ, ਕਹਿੰਦਾ ਬਾਈ ਤੈਨੂੰ ਉੱਥੇ ਘੇਰੀ ਖੜ੍ਹੇ ਸੀ, ਕੀ ਗੱਲ ਹੋ ਗਈ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣਾ ਪਿਛਲਾ ਟੂਰ ਜਦੋਂ ਖਤਮ ਹੋਇਆ ਤਾਂ ਉਸ ਟੂਰ ਦੀ ਆਖਰੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ ਕਿ ਆਪਣਾ ਜਿਹੜਾ ਅਗਲਾ ਟੂਰ ਆ ਜੀ, ਉਹ ਇੰਟਰਨੈਸ਼ਨਲ ਟੂਰ ਹੋਣ ਵਾਲਾ। ਪਰ ਇੰਟਰਨੈਸ਼ਨਲ ਟੂਰ ਨੂੰ ਲੈ ਕੇ ਸਾਡਾ ਕੋਈ ਐਕਸਪੀਰੀਅੰਸ ਨਹੀਂ ਹੈਗਾ, ਅਸੀਂ ਜਮਾਂ ਹੀ ਫਰੈਸ਼ ਹਾਂ। ਇੱਕ ਵਾਰੀ ਸ਼੍ਰੀਲੰਕਾ ਗਏ ਹਾਂ, ਨੇਪਾਲ ਗਏ ਹਾਂ, ਤਾਂ ਉਹ ਕੋਈ ਮੈਨੂੰ ਲੱਗਿਆ ਹੀ ਨਹੀਂ ਉੱਥੇ ਘੁੰਮ ਕੇ ਵੀ ਆਪਾਂ ਕਿਸੇ ਬਾਹਰਲੇ ਦੇਸ਼ ਦੇ ਵਿੱਚ ਘੁੰਮ ਰਹੇ ਹਾਂ। ਪਰ ਜਦੋਂ ਮੈਂ ਇੰਟਰਨੈਸ਼ਨਲ ਟੂਰ ਜਾਣ ਵਾਸਤੇ ਪੰਗਾ ਲੈਣ ਲੱਗਿਆ ਤਾਂ ਬਹੁਤ ਜ਼ਿਆਦਾ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਵੀ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਰਿਕੁਆਇਰਮੈਂਟ ਆ। ਦੇਖੋ, ਜਿਹੜੇ ਘੁੰਮਦੇ ਰਹਿੰਦੇ ਨੇ ਉਹਨਾਂ ਵਾਸਤੇ ਚੀਜ਼ਾਂ ਇਹ ਨਾਰਮਲ ਹੋ ਗਈਆਂ ਹੋਣਗੀਆਂ, ਪਰ ਜਦੋਂ ਮੈਂ ਵੀਜ਼ਾ ਵਗੈਰਾ ਅਪਲਾਈ ਕਰਨ ਲੱਗਿਆ ਤਾਂ ਉੱਥੇ ਰੋਜ਼ ਨਿੱਤ ਨਵੀਂ ਚੀਜ਼ ਨਿਕਲ ਕੇ ਆ ਜਾਂਦੀ ਸੀ, ਕਿਉਂਕਿ ਕਿਸੇ ਕੰਟਰੀ ਦਾ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਉੱਥੋਂ ਦੀਆਂ ਰਿਕੁਆਇਰਮੈਂਟ ਹੋ ਗਈਆਂ, ਉੱਥੋਂ ਦੇ ਬਾਰਡਰ ਹੋ ਗਏ, ਉੱਥੋਂ ਦੀ ਸਿਚੁਏਸ਼ਨ ਹੋ ਗਈ, ਉੱਥੋਂ ਦਾ ਮੌਸਮ ਹੋ ਗਿਆ, ਸਾਰਾ ਕੁਝ ਦੇਖਣਾ ਪੈਂਦਾ। ਇੱਕ ਦੋ ਕੰਟਰੀਆਂ ਦੇ, ਹੁਣ ਤੱਕ ਮੈਂ ਚਾਰ ਕੰਟਰੀਆਂ ਦੇ ਵੀਜ਼ੇ ਅਪਲਾਈ ਕਰਤੇ ਤੇ ਆਪਾਂ ਸਿਰਫ ਉਹੀ ਉਹੀ ਕੰਟਰੀ ਦੀ ਗੱਲ ਕਰਾਂਗੇ ਜਿਹੜੀ ਕੰਟਰੀ ਦਾ ਆਪਣਾ ਵੀਜ਼ਾ ਆ ਗਿਆ, ਤੇ ਜਿਹੜੀ ਕੰਟਰੀ ਦਾ ਵੀਜ਼ਾ ਨਹੀਂ ਆਇਆ ਆਪਾਂ ਉਸ ਕੰਟਰੀ ਦੀ ਕੋਈ ਗੱਲ ਵੀ ਨਹੀਂ ਕਰਾਂਗੇ। ਫਿਲਹਾਲ ਵੀਜ਼ਾ ਹਜੇ ਤੱਕ ਮੇਰੇ ਕੋਲ ਕਿਸੇ ਵੀ ਚੀਜ਼ ਦਾ ਨਹੀਂ ਆਇਆ। ਚਾਰ ਦੇ ਚਾਰ ਵੀਜ਼ੇ ਮੈਂ ਅਪਲਾਈ ਕਰਤੇ ਉਸ ਏਰੀਏ ਦੇ ਵਿੱਚ ਵਿੱਚ ਜਿੱਥੇ ਜਿੱਥੇ ਆਪਾਂ ਘੁੰਮਣਾ, ਬਾਈ ਲੈਂਡ ਬਾਰਡਰ ਘੁੰਮਾਂਗੇ ਆਪਾਂ। ਬਾਕੀ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਉਹਦੇ ਵਿੱਚੋਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡੇ ਕੋਲ ਕ੍ਰੈਡਿਟ ਕਾਰਡ ਹੋਣਾ ਬਹੁਤ ਜ਼ਰੂਰੀ ਹੈ ਜੇ ਤੁਸੀਂ ਆਪਦੇ ਘਰੇ ਬਹਿ ਕੇ ਵੀਜ਼ਾ ਅਪਲਾਈ ਕਰਨਾ, ਕਿਉਂਕਿ ਜਿਹੜੀ ਇੱਥੇ ਵੀਜ਼ੇ ਦੀ ਪੇਮੈਂਟ ਕੱਟਦੀ ਆ ਨਾ, ਉਹ ਕ੍ਰੈਡਿਟ ਕਾਰਡ ਦੇ ਥਰੂ ਕੱਟਦੀ ਆ। ਤੇ ਕ੍ਰੈਡਿਟ ਕਾਰਡ ਮੈਂ ਯੂਜ਼ ਨਹੀਂ ਕਰਦਾ ਸੀ, 2020 ਦੇ ਪਤਾ ਨਹੀਂ 21 ਦੇ ਮੈਂ ਬੰਦ ਕਰਾ ਰੱਖੇ ਨੇ, ਕਿਉਂਕਿ ਉਹਦੇ ਨਾਲ ਖਰਚਾ ਬਹੁਤ ਹੋ ਜਾਂਦਾ। ਪਰ ਇੱਥੇ ਕ੍ਰੈਡਿਟ ਕਾਰਡ ਜ਼ਰੂਰੀ ਸੀ। ਮੈਂ ਜਦੋਂ ਵੀਜ਼ਾ ਵਗੈਰਾ ਅਪਲਾਈ ਕਰਨ ਲੱਗਿਆ, ਉਹਨਾਂ ਨੇ ਪੇਮੈਂਟ ਮੰਗੀ ਤੇ ਉਹ ਕਹਿੰਦੇ ਵੀ ਕ੍ਰੈਡਿਟ ਕਾਰਡ ਤੁਹਾਡੇ ਕੋਲ ਹੋਣਾ ਜ਼ਰੂਰੀ ਆ। ਤੇ ਮੈਂ ਲੈ ਕੇ ਕਿਸੇ ਹੋਰ ਦਾ ਵੀ ਕ੍ਰੈਡਿਟ ਕਾਰਡ ਫੀਸ ਭਰ ਸਕਦਾ ਸੀ, ਪਰ ਮੈਨੂੰ ਇਹ ਵੀ ਆਪਦੇ ਕੋਲ ਵੀ ਹੁਣ ਹੋਣਾ ਚਾਹੀਦਾ ਇਹ। ਫਿਰ ਮੈਂ ਕ੍ਰੈਡਿਟ ਕਾਰਡ ਵੀ ਅਪਲਾਈ ਕਰਤਾ। ਉਸ ਤੋਂ ਬਾਅਦ ਇੱਕ ਮਤਲਬ ਫੋਲਡਰ ਬਣਾ ਕੇ ਰੱਖ ਲਿਆ ਮੈਂ ਲੈਪਟਾਪ ਦੇ ਵਿੱਚ, ਉਹਦੇ ਵਿੱਚ ਮੈਂ ਮੇਨ ਮੇਨ ਚੀਜ਼ਾਂ ਆਪਦੀਆਂ ਰੱਖੀਆਂ ਨੇ ਜੀ, ਆਪਦੀਆਂ ਪਾਸਪੋਰਟ ਸਾਈਜ਼ ਫੋਟੋਆਂ, ਕਿਉਂਕਿ ਇੱਥੇ ਅਪਲੋਡ ਕਰਨੀਆਂ ਪੈਂਦੀਆਂ ਨੇ। ਉਸ ਤੋਂ ਬਾਅਦ ਰੱਖਿਆ ਆਪਦਾ ਪਾਸਪੋਰਟ, ਜਿਹੜੀਆਂ ਵੀ ਉੱਤੇ ਸਟੈਂਪਾਂ ਲੱਗੀਆਂ ਨੇ, ਫਰੰਟ ਪੇਜ, ਬੈਕ ਪੇਜ ਜਿਹੜਾ ਵੀ ਹੈਗਾ ਉਹਦਾ, ਉਹਨੂੰ ਸਕੈਨ ਕਰਾ ਕੇ ਉਹ ਲੈਪਟਾਪ ਦੇ ਵਿੱਚ ਰੱਖਿਆ। ITR ਹੋ ਗਈ, ਰਿਟਰਨ ਹੋ ਗਈ, ਡੈਬਿਟ ਕ੍ਰੈਡਿਟ ਦੀ ਜਿਹੜੀ ਡਿਟੇਲ ਹੁੰਦੀ ਆ, ਬੈਂਕ ਸਟੇਟਮੈਂਟ ਹੁੰਦੀ ਆ, ਉਹ ਸਾਰਾ ਕੁਝ ਇਹਦੇ ਵਿੱਚ ਮੈਂ ਇਕੱਠਾ ਕਰਕੇ ਰੱਖ ਲਿਆ ਵੀ ਹੁਣ ਜਦੋਂ ਮੈਂ ਵੀਜ਼ਾ ਅਪਲਾਈ ਕਰੂੰਗਾ ਤਾਂ ਉਹ ਜਦੋਂ ਜਿਹੜੀ ਚੀਜ਼ ਮੰਗਣਗੇ, ਉਹ ਮੈਂ ਉੱਥੋਂ ਚੱਕ ਕੇ ਅਪਲੋਡ ਕਰ ਦੇਣੀ ਆ। ਪਰ ਮੈਂ ਦੋ ਤਿੰਨ ਵਾਰ ਵੀਜ਼ਾ ਅਪਲਾਈ ਕਰਦਾ ਕਰਦਾ ਸਾਰਾ ਫਾਰਮ ਭਰਿਆ ਭਰਾਇਆ ਮੈਂਨੇ ਡਿਸਕਨੈਕਟ ਕਰਤਾ, ਕੈਂਸਲ ਕਰਤਾ, ਕਿਉਂਕਿ ਖੜ੍ਹੇ ਪੈਰੋਂ ਇਹੋ ਜਿਹੀ ਚੀਜ਼ ਮੰਗ ਲੈਂਦੇ ਸੀ ਜਿਹਦਾ ਮੈਨੂੰ ਕੋਈ ਆਈਡੀਆ ਨਹੀਂ ਹੁੰਦਾ ਸੀ ਤੇ ਮੇਰੇ ਕੋਲੋਂ ਹੁੰਦੀ ਵੀ ਨਹੀਂ ਸੀ। ਤੇ ਹੁਣ ਦੋ ਤਿੰਨ ਵਾਰੀ ਅਪਲਾਈ ਕੀਤੇ ਨੇ ਵੀਜ਼ੇ, ਸਾਰੇ ਫਾਰਮ ਭਰੇ ਭਰਾਏ ਮੈਂ ਕੈਂਸਲ ਕੀਤੇ। ਕੈਂਸਲ ਕਰਨ ਤੋਂ ਬਾਅਦ ਫਿਰ ਮੈਨੂੰ ਲੱਗ ਗਿਆ ਪਤਾ ਵੀ ਇਹ ਇਹ ਚੀਜ਼ਾਂ ਹਰੇਕ ਵੀਜ਼ੇ ਦੇ ਵਿੱਚ ਮੰਗੀਆਂ ਜਾਂਦੀਆਂ ਨੇ। ਹੋਟਲ ਬੁਕਿੰਗ ਹੋ ਗਿਆ, ਤੁਹਾਡੀਆਂ ਫਲਾਈਟ ਟਿਕਟਾਂ ਹੋ ਗਈਆਂ। ਫਲਾਈਟ ਟਿਕਟਾਂ ਹੀ ਮੈਂ ਬਾਹਰੋਂ ਬੁੱਕ ਕਰਵਾਉਂਦਾ ਹੁੰਦਾ ਸੀ, ਹੁਣ ਉਹ ਮੈਂ ਸਾਰਾ ਕੁਛ ਆਪ ਹੀ ਕਰਦਾ। ਇਹਨੂੰ ਕਰਨ ਦਾ ਕਾਰਨ ਇਹ ਆ, ਆਪ ਕਰਨ ਦਾ ਰੀਜ਼ਨ ਇਹ ਆ ਬਈ ਕਿਵੇਂ ਫੋਨ ਕਰਕੇ ਆਪਾਂ ਕਿੰਨਾ ਕੁ ਚਿਰ ਕਿਸ ਤੋਂ ਕਰਵਾਈ ਜਾਵਾਂਗੇ। ਮੰਨ ਲਾ ਆਪਾਂ ਬਾਹਰ ਕਿਸੇ ਕੰਟਰੀ ਦੇ ਵਿੱਚ ਘੁੰਮ ਰਹੇ ਹਾਂ, ਮੈਨੂੰ ਉੱਥੇ ਫਲਾਈਟ ਬੁੱਕ ਕਰਨੀ ਪੈ ਗਈ, ਹੁਣ ਮੈਂ ਇੰਡੀਆ 'ਚ ਤਾਂ ਫੋਨ ਕਰਨੋਂ ਰਿਹਾ ਵੀ ਮੈਨੂੰ ਫਲਾਈਟ ਬੁੱਕ ਕਰਕੇ ਦਿਓ ਜੀ, ਹੈ ਨਾ? ਤਾਂ ਉਹ ਸਾਰਾ ਕੁਛ ਆਪਾਂ ਆਪ ਹੀ ਸਿੱਖ ਕੇ ਤੇ ਆਪ ਹੀ ਸਾਰਾ ਕੁਛ ਮੈਨੇਜ ਕਰਾਂਗੇ। ਉਹਦਾ ਇੱਕ ਰੀਜ਼ਨ ਇਹ ਹੋ ਜਾਂਦਾ ਵੀ ਤੁਹਾਨੂੰ ਐਕਸਪੀਰੀਅੰਸ ਵੀ ਆਊਗਾ ਤੇ ਅੱਗੇ ਜਿਹੜੀਆਂ ਕੋਈ ਆਪਾਂ ਇਨ ਫਿਊਚਰ ਦੇ ਵਿੱਚ ਕੰਟਰੀਆਂ ਘੁੰਮਾਂਗੇ, ਉਹ ਸਾਰਾ ਜਿਹੜੀ ਉਹਦੀ ਮੁਖਤਿਆਰੀ ਹੁੰਦੀ ਆ, ਉਹ ਆਪ ਦੇ ਹੱਥ ਦੇ ਵਿੱਚ ਆਪਾਂ ਰੱਖਾਂਗੇ। ਟੂਰ ਤੇ ਜਾਣ ਤੋਂ ਪਹਿਲਾਂ ਮੈਂ ਕਿਹਾ ਲੱਗਦੇ ਹੱਥ ਯਾਰ ਮੋਟਰਸਾਈਕਲ ਵੀ ਧੋ ਦਈਏ, ਕਿਉਂਕਿ ਮੇਰੇ ਮਗਰੋਂ ਕਿਸੇ ਨੇ ਇਹ ਚਲਾਉਣਾ ਨਹੀਂ ਹੈਗਾ। ਮਹੀਨਾ ਡੇਢ ਮਹੀਨਾ ਜਿੰਨਾ ਚਿਰ ਵੀ ਆਪਾਂ ਟੂਰ ਤੇ ਰਹਾਂਗੇ ਨਾ, ਓਨਾ ਚਿਰ ਇਹ ਮੋਟਰਸਾਈਕਲ ਖੜ੍ਹਾ ਹੀ ਰਹਿਣਾ। ਮੈਥੋਂ ਇਲਾਵਾ ਕੋਈ ਚਲਾਉਂਦਾ ਵੀ ਨਹੀਂ ਹੈਗਾ, ਨਾ ਕਿਸੇ ਨੇ ਇਹਦੀ ਸੈਲਫ ਮਾਰਨੀ ਆ। ਇੱਕ ਮੇਰਾ ਸੁਪਨਾ ਸੀ, ਇੱਕ ਡ੍ਰੀਮ ਸੀ, ਮੈਂ ਕਿਹਾ ਯਾਰ ਆਪਾਂ ਨਾ ਕਦੇ ਇੰਟਰਨੈਸ਼ਨਲ ਟੂਰ ਮੋਟਰਸਾਈਕਲ ਤੇ ਲਾਵਾਂਗੇ। ਪਰ ਜਦੋਂ ਇੰਟਰਨੈਸ਼ਨਲ ਟੂਰ ਦਾ ਪਤਾ ਕੀਤਾ ਨਾ ਵੀ ਮੋਟਰਸਾਈਕਲ ਦੇ ਕੀ ਹਿਸਾਬ ਕਿਤਾਬ ਆ, ਤਾਂ ਲੱਖਾਂ ਰੁਪਈਆਂ ਦਾ ਖਰਚਾ। ਵੈਸੇ ਤਾਂ ਬਾਹਰਲੇ ਦੇਸ਼ਾਂ ਦੇ ਟੂਰ ਦੇ ਉੱਤੇ ਲੱਖਾਂ ਰੁਪਈਏ ਲੱਗ ਜਾਂਦੇ ਨੇ, ਪਰ ਮੋਟਰਸਾਈਕਲ ਦੇ ਵਿੱਚ ਸੀਨ ਇਹ ਆ ਵੀ ਜਦੋਂ ਤੁਸੀਂ ਟੂਰ ਸ਼ੁਰੂ ਵੀ ਨਹੀਂ ਕੀਤਾ, ਉਦੋਂ ਪਹਿਲਾਂ ਹੀ 4-5 ਲੱਖ ਰੁਪਏ ਦਾ ਇਹਦੇ ਵਿੱਚ ਖਰਚਾ ਹੈਗਾ, ਕਿਉਂਕਿ ਮੋਟਰਸਾਈਕਲ ਦੇ ਡਾਕੂਮੈਂਟ ਬਣਾਉਣੇ ਪੈਂਦੇ ਨੇ, ਮੋਟਰਸਾਈਕਲ ਦਾ ਪਾਸਪੋਰਟ ਬਣਾਉਣਾ ਪੈਂਦਾ, ਤਾਂ ਸਾਰਾ ਸਿਸਟਮ ਇਹਦੇ ਵਿੱਚ ਇਹੋ ਜਿਹਾ ਕੁਛ ਸੀ। ਬਾਕੀ ਹੁਣ ਮਹੀਨਾ ਡੇਢ ਮਹੀਨਾ ਕਿਸੇ ਨੇ ਚਲਾਉਣਾ ਨਹੀਂ ਹੈਗਾ, ਐਵੇਂ ਮਿੱਟੀ ਮੁੱਟੀ ਪਈ ਜਾਊਗੀ। ਚਾਰ ਕੰਟਰੀਆਂ ਦੇ ਵੀਜ਼ੇ ਅਪਲਾਈ ਕੀਤੇ ਹੋਏ ਨੇ, ਚਾਰਾਂ ਦੇ ਵਿੱਚੋਂ ਹਜੇ ਤੱਕ ਕਿਸੇ ਵੀ ਕੰਟਰੀ ਦਾ ਵੀਜ਼ਾ ਨਹੀਂ ਆਇਆ। ਪਰ ਤੁਸੀਂ ਕੌਨਫੀਡੈਂਸ ਦੇਖੋ ਮੇਰਾ ਵੀ ਵੀਜ਼ਾ ਆਉਣ ਤੋਂ ਪਹਿਲਾਂ ਹੀ ਮੋਟਰਸਾਈਕਲ ਮੈਂ ਧੋਣ ਲੱਗ ਗਿਆ ਵੀ ਆ ਹੀ ਜਾਣਾ ਕਿਸੇ ਨਾ ਕਿਸੇ ਕੰਟਰੀ ਦਾ ਤਾਂ, ਤੇ ਧੋ ਕੇ ਕਵਰ ਪਾ ਕੇ ਇਹਨੂੰ ਮੋਟਰਸਾਈਕਲ ਨੂੰ ਆਪਾਂ ਖੜ੍ਹਾ ਦਾਂਗੇ। ਲਓ ਜੀ, ਲੈਪਟਾਪ ਦੀ ਸਕਰੀਨ ਤੇ ਆਪਾਂ ਆ ਗਏ ਹਾਂ ਤੇ ਜਿਹੜੀ ਸਭ ਤੋਂ ਘੈਂਟ ਕੰਟਰੀ ਸੀ ਤੇ ਜਿਹਦਾ ਮੈਨੂੰ ਲੱਗਦਾ ਸੀ ਕਿ ਸਭ ਤੋਂ ਔਖਾ ਵੀਜ਼ਾ ਲੈਣਾ ਤੇ ਜਿਹਦਾ ਸਭ ਤੋਂ ਮਹਿੰਗਾ ਵੀਜ਼ਾ ਵੀ ਸੀ, ਉਸ ਕੰਟਰੀ ਦਾ ਵੀਜ਼ਾ ਆਪਣਾ, ਮੁਬਾਰਕਾਂ ਤੁਹਾਨੂੰ ਤੇ ਮੈਨੂੰ। ਆਹ ਦੇਖੋ ਸਟੇਟਸ ਕੀ ਲਿਖਿਆ ਹੋਇਆ, ਡਿਨਾਈਡ। ਡਿਨਾਇਲ ਮਾਰਤਾ ਇਹਨਾਂ ਨੇ ਯਾਰ, ਰਿਜੈਕਟ ਕਰਤਾ ਆਪਣਾ ਵੀਜ਼ਾ। ਜਿੱਦੇ ਮੈਂ ਵੀਜ਼ਾ ਅਪਲਾਈ ਕੀਤਾ ਨਾ, ਉਦੋਂ ਅਗਲੇ ਦਿਨ ਹੀ ਇਹਨਾਂ ਦੀ ਮੈਨੂੰ ਮੇਲ ਆ ਗਈ ਸੀ। ਜਿਹੜੇ ਜਿਹੜੇ ਡਾਕੂਮੈਂਟ ਇਹ ਮੰਗੀ ਗਏ, ਉਹ ਉਹ ਡਾਕੂਮੈਂਟ ਮੈਂ ਇਹਨਾਂ ਨੂੰ ਸੈਂਡ ਕਰੀ ਗਿਆ। ਫੇਰ ਵੀ ਪਤਾ ਨਹੀਂ ਕਿਹੜੀ ਗੱਲੋਂ ਇਹਨਾਂ ਨੇ ਰਿਜੈਕਟ ਮਾਰਤਾ, ਡਿਨਾਇਲ ਮਾਰਤਾ। ਤੇ ਮੈਨੂੰ ਵੀ ਲੱਗਦਾ ਵੀ ਯਾਰ ਇਹ ਦੇਣਗੇ ਵੀਜ਼ਾ, ਕਿਉਂਕਿ ਬਹੁਤ ਇਹ ਹੋਰ ਹਿਸਾਬ ਦੀ ਕੰਟਰੀ ਆ, ਹੈ ਨਾ। ਮੈਂ ਤੁਹਾਨੂੰ ਇਹਦੇ ਬਾਰੇ ਤਾਂ ਨਹੀਂ ਦੱਸ ਰਿਹਾ ਵੀ ਜਿੱਦੇ ਕਦੇ ਅਗਲੀ ਵਾਰੀ ਆਪਾਂ ਵੀਜ਼ਾ ਇਹਦਾ ਲਿਆ ਤਾਂ ਉਦੋਂ ਹੀ ਫਿਰ ਆਪਾਂ ਤੁਹਾਨੂੰ ਇਹਦੇ ਬਾਰੇ ਦੱਸਾਂਗੇ। ਪਰ ਸਭ ਤੋਂ ਪਹਿਲੀ ਕੰਟਰੀ ਵੀਜ਼ਾ ਜਿਹੜਾ ਅਪਲਾਈ ਕੀਤਾ ਸੀ, ਉਹਦਾ ਆਪਾਂ ਨੂੰ ਡਿਨਾਇਲ ਆ ਗਿਆ ਇੱਥੇ, ਠੀਕ ਆ। ਬਾਕੀ ਕੰਟਰੀਆਂ ਦੇਖਦੇ ਹਾਂ ਕੀ ਬਣਦਾ, ਕਿਉਂਕਿ ਮੈਂ ਇਹਦਾ ਵੀ ਅਪਲਾਈ ਕਰਤਾ ਸੀ, ਬਾਕੀਆਂ ਦਾ ਵੀ ਅਪਲਾਈ ਕਰਤਾ ਸੀ। ਇਹ ਸਭ ਤੋਂ ਅਲੱਗ ਕੰਟਰੀ ਸੀ, ਬਾਕੀ ਕੰਟਰੀਆਂ ਜਿਹੜੀਆਂ ਨੇ ਉਹ ਇਕੱਠੀਆਂ ਇਕੱਠੀਆਂ ਨੇ।
ਲਓ ਜੀ, ਮੁਬਾਰਕਾਂ ਤੁਹਾਨੂੰ, ਉੱਪਰ ਲਿਖਿਆ ਆ ਗਿਆ "Your visa is finished." ਥੱਲੇ ਲਿੰਕ ਦਿੱਤਾ ਹੋਇਆ, ਇਹ ਲਿੰਕ ਤੇ ਮੈਂ ਕਲਿੱਕ ਕੀਤਾ ਤਾਂ ਅੱਗੇ ਜਾ ਕੇ ਵੈਬਸਾਈਟ ਖੁੱਲ੍ਹ ਗਈ। ਉੱਥੇ ਪਾਸਪੋਰਟ ਦਾ ਨੰਬਰ ਭਰ ਕੇ ਮੈਂ ਦੇਖ ਲਿਆ, ਆਪਣਾ ਵੀਜ਼ਾ ਕੰਟਰੀ ਦਾ ਅਪਰੂਵ ਹੋ ਗਿਆ। ਟੋਟਲ ਚਾਰ ਵੀਜ਼ੇ ਮੈਂ ਅਪਲਾਈ ਕੀਤੇ ਹੋਏ ਸੀ, ਉਹਦੇ ਵਿੱਚੋਂ ਇੱਕ ਰਿਜੈਕਟ ਹੋ ਗਿਆ, ਇੱਕ ਵੀਜ਼ਾ ਆ ਗਿਆ, ਦੋ ਵੀਜ਼ੇ ਹਜੇ ਪੈਂਡਿੰਗ ਨੇ। ਉਹ ਵੀਜ਼ਿਆਂ ਨੂੰ 15 ਦਿਨ ਹੋ ਗਏ, ਹਜੇ ਤੱਕ ਆਏ ਨਹੀਂ ਹੈਗੇ। ਈ ਵੀਜ਼ਾ ਇੰਨਾ ਦਿਨ ਲਾਉਂਦੇ ਨਹੀਂ ਹੁੰਦਾ, ਮਤਲਬ ਈ ਵੀਜ਼ੇ ਨੂੰ ਇੰਨਾ ਟਾਈਮ ਲੱਗਦਾ ਨਹੀਂ ਜਿੰਨਾ ਟਾਈਮ ਲੱਗ ਗਿਆ। ਫਿਰ ਮੈਂ ਐਮਬੈਸੀ ਨੂੰ ਈਮੇਲ ਛੱਡੀ ਆ, ਦੇਖਦੇ ਹਾਂ ਕੀ ਰਿਸਪੌਂਸ ਆਉਂਦਾ। ਵੀਜ਼ੇ ਉਹਨਾਂ ਦੇ ਆਉਣੇ ਚਾਹੀਦੇ ਨੇ, ਜਿਵੇਂ ਇਹ ਕੰਟਰੀ ਦਾ ਵੀ ਆ ਗਿਆ। ਪਰ ਜਿਹੜੀ ਕੰਟਰੀ ਦਾ ਵੀਜ਼ਾ ਆ ਗਿਆ ਮੇਰਾ, ਮੈਂ ਉਹਦੇ ਅਕੋਰਡਿੰਗ ਆਪਦਾ ਜਿਹੜਾ ਟੂਰ ਆ ਉਹ ਪਲਾਨ ਕਰ ਲਿਆ। ਇਸ ਕੰਟਰੀ ਨੂੰ ਘੁੰਮਦੇ ਘੁੰਮਦੇ ਜੋ ਲਾਸਟ ਵਾਲੇ 3-4 ਦਿਨ ਬਚਣਗੇ, ਉਦੋਂ ਆਪਾਂ ਪਲਾਨ ਕਰਾਂਗੇ ਵੀ ਗਾਹਾਂ ਜਾਣਾ ਕਿੱਥੇ ਆ, ਜੇ ਉਹ ਕੰਟਰੀਆਂ ਦੇ ਵੀਜ਼ੇ ਨਾ ਆਏ। ਜੇ ਉਹ ਕੰਟਰੀਆਂ ਦੇ ਵੀਜ਼ੇ ਆ ਗਏ, ਫਿਰ ਆਪਾਂ ਉੱਧਰ ਨੂੰ ਜਾਵਾਂਗੇ। ਠੀਕ ਆ, ਬਹੁਤ ਸੋਹਣਾ ਟੂਰ ਹੋਣ ਵਾਲਾ। ਪਹਿਲਾ ਮੇਰਾ ਐਕਸਪੀਰੀਅੰਸ ਆ ਇੰਟਰਨੈਸ਼ਨਲ, ਚੰਗੀ ਤਰ੍ਹਾਂ ਜਿਹੜਾ ਮੈਂ ਇਕੱਠੀਆਂ ਕੰਟਰੀਆਂ ਕਰਨ ਚੱਲਿਆ ਖਾਸੀਆਂ, ਤਾਂ ਬਹੁਤ ਕੁਛ ਮੈਨੂੰ ਲੱਗਦਾ ਵੀ ਸਿੱਖਣ ਨੂੰ ਮਿਲੂਗਾ। ਬਾਕੀ ਤੁਹਾਡੇ ਕੋਲ ਵੀ ਜੇ ਕੋਈ ਇਨਫੋਰਮੇਸ਼ਨ ਹੋਈ ਜਾਂ ਜਿਵੇਂ ਦੀ ਵੀ ਹੈ ਨਾ, ਜਿਵੇਂ ਜਿਵੇਂ ਤੁਸੀਂ ਮੇਰਾ ਟੂਰ ਦੇਖਦੇ ਜਾਓਗੇ, ਮੈਨੂੰ ਗਾਈਡ ਕਰਨ ਦੀ ਕੋਸ਼ਿਸ਼ ਕਰਿਓ। ਬਾਕੀ ਮੈਂ ਆਪਦੇ ਵੱਲੋਂ ਬਹੁਤ ਚੰਗੀ ਤਰ੍ਹਾਂ ਪਲਾਨ ਕਰਕੇ ਤੁਰਿਆ। ਬਾਕੀ ਰੱਬ ਰਾਖਾ, ਕੀ ਬਣਦਾ ਕੀ ਨਹੀਂ ਬਣਦਾ। ਬਾਕੀ ਜਿਹੜੇ ਮੇਰੀ ਇੰਡੀਅਨ ਕਰੰਸੀ ਸੀ, ਉਹਦੇ ਵਿੱਚ ਮੈਂ US ਦੇ ਡਾਲਰ ਐਕਸਚੇਂਜ ਕਰ ਲਏ। US dollar currency ਮੈਂ ਨਾਲ ਲੈ ਕੇ ਚੱਲਿਆ, ਬਾਕੀ ਇੰਡੀਅਨ ਕਰੰਸੀ ਵੀ ਥੋੜ੍ਹੀ ਬਹੁਤ ਆਪਦੇ ਨਾਲ ਲੈ ਕੇ ਚੱਲਿਆ। ਇਹ ਟੂਰ ਦੇ ਵਿੱਚ ਘੁੰਮਦੇ ਘੁੰਮਦੇ ਮੈਨੂੰ ਲੱਗਦਾ ਵੀ ਉਹ ਦੋ ਕੰਟਰੀਆਂ ਦੇ ਜਿਹੜੇ ਵੀਜ਼ੇ ਰਹਿ ਗਏ, ਉਹ ਆਉਣੇ ਚਾਹੀਦੇ ਨੇ ਮੈਨੂੰ ਲੱਗਦਾ। ਪਰ ਜੇ ਉਹ ਨਾ ਆਏ, ਫਿਰ ਆਪਾਂ ਨੂੰ ਇਸ ਕੰਟਰੀ ਦੇ ਵਿੱਚੋਂ ਕੋਈ ਨਵਾਂ ਪਲਾਨ ਕਰਨਾ ਪੈਣਾ ਵੀ ਜਾਣਾ ਕਿੱਥੇ ਨੂੰ ਆ। ਸ਼ਾਮ ਨੂੰ 7 ਵਜੇ ਸੰਗਰੂਰ ਤੋਂ ਆਪਣੀ ਨਿਊ ਦਿੱਲੀ ਨੂੰ ਟ੍ਰੇਨ ਆ ਤੇ ਨਿਊ ਦਿੱਲੀ ਪਹੁੰਚ ਕੇ ਫਿਰ ਅਗਲੇ ਦਿਨ ਸਵੇਰੇ 6 ਵਜੇ ਆਪਣੀ ਫਲਾਈਟ ਆ ਜੀ। ਕਿਹੜੀ ਕੰਟਰੀ ਦੀ ਫਲਾਈਟ ਆ, ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ, ਪਰ ਫਿਲਹਾਲ ਥੋੜ੍ਹਾ ਜਿਹਾ ਸਸਪੈਂਸ ਬਣਾ ਕੇ ਰੱਖੀਏ। ਤੇ ਬਹੁਤ ਵਧੀਆ ਉਹ ਕੰਟਰੀ ਹੋਣ ਵਾਲੀ ਆ। ਆਪਦੇ ਅਕੋਰਡਿੰਗ ਮੈਂ ਮੌਸਮ ਵੀ ਦੇਖ ਕੇ ਚੁਣਿਆ, ਮੌਸਮ ਵੀ ਉੱਥੇ ਫਿਲਹਾਲ 15, 20, 22 ਡਿਗਰੀ ਟੈਂਪਰੇਚਰ ਆ, ਜ਼ਿਆਦਾ ਠੰਡ ਵੀ ਨਹੀਂ ਹੈਗੀ, ਜ਼ਿਆਦਾ ਗਰਮੀ ਵੀ ਨਹੀਂ ਹੈਗੀ। ਬਾਕੀ ਗੱਲਾਂ ਬਾਤਾਂ ਤੁਹਾਨੂੰ ਨਾਲ ਨਾਲ ਆਪਾਂ ਦੱਸਦੇ ਜਾਵਾਂਗੇ। ਵਿੱਚੋਂ ਵਿੱਚ ਖੁਸ਼ੀ ਵੀ ਆ ਤੇ ਵਿੱਚੋਂ ਵਿੱਚ ਥੋੜ੍ਹਾ ਥੋੜ੍ਹਾ ਡਰ ਜਿਹਾ ਵੀ ਲੱਗ ਰਿਹਾ ਵੀ ਇੰਟਰਨੈਸ਼ਨਲ ਮੈਂ ਇਕੱਲਾ ਕਰਨ ਜਾ ਰਿਹਾ। ਗੱਲ ਕੋਈ ਵੱਡੀ ਨਹੀਂ ਹੈਗੀ ਇੰਟਰਨੈਸ਼ਨਲ ਕਰਨਾ, ਪਰ ਐਂ ਜੇ ਹੁੰਦਾ ਵੀ ਕਦੇ ਕੀਤਾ ਨਹੀਂ ਹੈਗਾ, ਫਰੈਸ਼ਰ ਆਪਾਂ ਇਹ ਚੀਜ਼ਾਂ ਦੇ ਵਿੱਚ। ਜਦੋਂ ਆਪਣਾ ਚੰਗੀ ਤਰ੍ਹਾਂ ਇਹਦੇ ਵਿੱਚ ਹੱਥ ਪੈ ਗਿਆ ਤਾਂ ਜਿਵੇਂ ਆਪਾਂ ਇੰਡੀਆ ਦੇ ਵਿੱਚ ਘੁੰਮਦੇ ਹਾਂ ਤੇ ਫਿਰ ਐਂ ਆਪਾਂ ਬਾਹਰਲੀਆਂ ਕੰਟਰੀਆਂ ਵੀ ਘੁੰਮਣ ਲੱਗ ਜਾਂਗੇ। ਪਰ ਫਿਲਹਾਲ ਸਭ ਤੋਂ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਆ ਵੀ ਤੁਸੀਂ ਇਹਨੂੰ ਵੱਧੋ ਵੱਧ ਸਪੋਰਟ ਕਰਨੀ ਆ, ਲਾਈਕ, ਕਮੈਂਟ, ਸ਼ੇਅਰ ਕਰਨਾ ਵੱਧੋ ਵੱਧ। ਤੁਹਾਡੇ ਜਿਹੜੇ WhatsAppਾਂ ਦੇ ਗਰੁੱਪ ਨੇ, ਉਹਦੇ ਵਿੱਚ ਲਿੰਕ ਨੂੰ ਸੈਂਡ ਕਰ ਦਿਆ ਕਰੋ, ਕਿਉਂਕਿ ਉਹਦੇ ਨਾਲ ਸਾਨੂੰ ਰਿਸਪੌਂਸ ਮਿਲਦਾ ਤੇ ਮਾੜਾ ਮੋਟਾ ਸਾਨੂੰ ਹੈਲਪ ਵੀ ਹੁੰਦੀ ਆ ਘੁੰਮਣ ਵਾਸਤੇ ਵੀ, ਹੈ ਨਾ। ਤਾਂ ਨਵੀਆਂ ਨਵੀਆਂ ਕੰਟਰੀਆਂ ਤੁਹਾਨੂੰ ਆਪਾਂ ਦਿਖਾਉਂਦੇ ਜਾਵਾਂਗੇ। ਇਹ ਟੂਰ ਆਪਣਾ 40 ਤੋਂ 45 ਦਿਨਾਂ ਦਾ ਹੋ ਸਕਦਾ, ਪਰ ਜਮਾਂ ਟੌਪ ਦੀਆਂ ਵੀਡੀਓ ਤੁਹਾਡੇ ਵਾਸਤੇ ਕੱਢ ਕੇ ਲੈ ਕੇ ਆਵਾਂਗੇ। ਪੂਰਾ ਤੁਹਾਡਾ ਜੀ ਲਾ ਕੇ ਰੱਖਾਂਗੇ, ਇੰਨਾ ਤੁਸੀਂ ਇਹ ਚੀਜ਼ ਤੇ ਗੌਰ ਕਰਿਓ, ਠੀਕ ਆ। ਧੰਨਵਾਦ ਜੀ, ਮਿਲਦੇ ਹਾਂ ਤੁਹਾਨੂੰ ਸੰਗਰੂਰ ਵਾਲੇ ਰੇਲਵੇ ਸਟੇਸ਼ਨ ਤੇ। ਸੰਗਰੂਰ ਰੇਲਵੇ ਸਟੇਸ਼ਨ ਆਪਾਂ ਪਹੁੰਚ ਗਏ ਹਾਂ ਜੀ। ਪੂਰੇ 1.5 ਸਾਲ ਬਾਅਦ ਆਇਆ ਮੈਂ ਤੇ ਪੂਰੀ ਯਾਰ ਇਹਦੀ ਲੁੱਕ ਬਦਲ ਕੇ ਰੱਖਤੀ ਰੇਲਵੇ ਸਟੇਸ਼ਨ ਦੀ। ਬਹੁਤ ਸੋਹਣਾ ਬਣਾਤਾ, ਇੱਧਰ ਬੂਟੇ ਬਾਟੇ ਲਾਤੇ, ਸਾਫ਼ ਸਫਾਈ ਦੇਖੋ ਤੁਸੀਂ ਕਿੰਨੀ ਆ। ਤੇ ਇਹਦੀਆਂ ਕੰਧਾਂ ਤੇ ਐਂ ਰੰਗ ਕਰਤਾ ਜਿਵੇਂ ਕਿਸੇ ਕਿਲ੍ਹੇ ਤੇ ਕੀਤਾ ਹੁੰਦਾ। ਸਾਹਮਣੇ ਇੰਡੀਆ ਦਾ ਝੰਡਾ ਲੱਗਿਆ ਹੋਇਆ ਆ। ਇੱਥੋਂ ਦੇਖੋ, ਜਿਵੇਂ ਕਿਸੇ ਕਿਲ੍ਹੇ ਦੇ ਵਿੱਚ ਘੁੰਮਦੇ ਹੁੰਦੇ ਆਪਾਂ, ਐਂ ਬਣਾਇਆ ਪਿਆ।
ਜਦੋਂ ਅੱਜ ਤੋਂ ਡੇਢ ਕੁ ਸਾਲ ਪਹਿਲਾਂ ਜਦੋਂ ਅਸੀਂ ਸ਼੍ਰੀਲੰਕਾ ਗਏ ਹਾਂ ਨਾ, ਤਾਂ ਉਦੋਂ ਮੈਂ ਇਸ ਰੇਲਵੇ ਸਟੇਸ਼ਨ ਤੇ ਆਇਆ ਸੀ ਤੇ ਅੱਜ ਪੂਰੇ ਡੇਢ ਸਾਲ ਬਾਅਦ ਦੁਬਾਰੇ ਫੇਰ ਇੰਟਰਨੈਸ਼ਨਲ ਟੂਰ ਵਾਸਤੇ ਆਪਾਂ ਇਸ ਰੇਲਵੇ ਸਟੇਸ਼ਨ ਤੇ ਆਏ ਹਾਂ। ਪਰ ਉਹ ਦੇਖੋ ਯਾਰ, ਸਾਹਮਣੇ ਨਾ ਵਿਚਾਲੇ ਹਿੰਦੀ ਦੇ ਵਿੱਚ ਸੰਗਰੂਰ ਲਿਖਿਆ ਹੋਇਆ, ਸਾਈਡ ਤੇ ਪੰਜਾਬੀ ਦੇ ਵਿੱਚ। ਮੈਨੂੰ ਲੱਗਦਾ ਪੰਜਾਬੀ ਵਾਲਾ ਸੈਂਟਰ 'ਚ ਲਿਖਣਾ ਚਾਹੀਦਾ ਸੀ ਇੱਥੇ। ਸੂਰਜ ਛਿਪਣ ਵਾਲਾ ਨਾ, ਤਾਂ ਕਰਕੇ ਇੱਧਰਲੇ ਪਾਸੇ ਪਲੇਟਫਾਰਮ ਤੇ ਧੁੱਪ ਪੈ ਰਹੀ ਆ। ਕਿਸੇ ਪਾਸੇ ਛਾਂ ਦੇ ਵਿੱਚ ਬੈਠਣ ਨੂੰ ਥਾਂ ਨਹੀਂ ਹੈਗੀ। ਸਾਰੇ ਜਿੰਨੇ ਵੀ ਬੈਂਚ ਧੁਰ ਤੱਕ ਲੱਗੇ ਹੋਏ ਨੇ, ਸਾਰਿਆਂ ਤੇ ਧੁੱਪ ਪੈ ਰਹੀ ਆ। ਆਹ ਦੇਖੋ, ਆਪਣੇ ਵਾਲੀ ਰੇਲ ਗੱਡੀ ਤੋਂ ਪਹਿਲਾਂ ਇੱਕ ਹੋਰ ਰੇਲ ਗੱਡੀ ਆਈ ਹੈ ਜੀ। ਇਹ ਹੈਗੀ ਆ ਅੰਮ੍ਰਿਤਸਰ ਨੰਦੇੜ ਐਕਸਪ੍ਰੈਸ ਤੇ ਪੰਜਾਬ ਦੀਆਂ ਬਹੁਤ ਸੰਗਤਾਂ ਖੜ੍ਹੀਆਂ ਨੇ ਪਲੇਟਫਾਰਮ ਤੇ। ਇਹ ਸਿੱਧੀ ਹਜੂਰ ਸਾਹਿਬ ਨੂੰ ਚੱਲੀ ਹੈ ਜੀ। ਬਸ ਇਹ ਤੋਂ ਬਾਅਦ 25 ਕੁ ਮਿੰਟਾਂ ਬਾਅਦ ਆਪਣੀ ਟ੍ਰੇਨ ਆ ਜਾਣੀ ਆ। ਲਓ ਜੀ, 10 ਕੁ ਮਿੰਟ ਲੇਟ ਤੇ ਟ੍ਰੇਨ ਆਪਣੀ ਆ ਗਈ। ਇਹ ਟ੍ਰੇਨ ਰੋਜ਼ ਹੀ ਚੱਲਦੀ ਆ ਦਿੱਲੀ ਨੂੰ, ਸਾਡੇ ਸ਼ਹਿਰ ਸੁਨਾਮ ਦੇ ਵਿੱਚ ਖੜ੍ਹਦੀ ਨਹੀਂ ਹੈਗੀ, ਤਾਂ ਕਰਕੇ ਫਿਰ ਸੰਗਰੂਰ ਆਉਣਾ ਪੈਂਦਾ। ਰਾਤ ਦਾ 11:30 ਵਜੇ ਦਾ ਟਾਈਮ ਹੋ ਗਿਆ ਤੇ ਨਵੀਂ ਦਿੱਲੀ ਦੇ ਆਪਾਂ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ। ਇੱਧਰਲੇ ਪਾਸੇ ਬਾਈ ਹੋਰੇ ਆ ਗਏ ਆਪਾਂ ਨੂੰ ਮਿਲਣ। ਮੈਂ ਇਹਨਾਂ ਨੂੰ ਫੋਨ ਕਰਤਾ ਸੀ, ਮੈਂ ਕਿਹਾ ਮੇਰੇ ਫਲਾਈਟ ਦੇ ਵਿੱਚ ਮੇਰੇ ਕੋਲ 2-2.5 ਘੰਟੇ ਐਕਸਟਰਾ ਹੈਗੇ ਨੇ, ਮੈਂ ਕਿਹਾ ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਆ ਕੇ ਮੈਨੂੰ ਮਿਲ ਜਾਓ। ਤੇ ਬਾਈ ਹੋਰੇ ਆ ਗਏ। ਇਹ ਤੁਸੀਂ ਇਹਨਾਂ ਨੂੰ ਪੁਰਾਣੇ ਵਲੌਗਾਂ ਦੇ ਵਿੱਚ ਵੀ ਦੇਖਿਆ ਹੋਣਾ। ਤੇ ਹੁਣ ਆਪਾਂ ਇੱਥੋਂ ਚਾਹ ਪਾਣੀ ਪੀਵਾਂਗੇ ਤੇ ਉਸ ਤੋਂ ਬਾਅਦ ਫਿਰ ਰਾਤ ਨੂੰ, ਹੁਣ ਤਾਂ ਮੈਟਰੋ ਬੰਦ ਹੋ ਗਈ ਹੋਣੀ ਹੈ ਨਾ?
ਹੁਣ ਤੇ ਬੰਦ, 11 ਵਜੇ ਬੰਦ।
ਤੇ ਫਿਰ ਇੱਥੋਂ ਟੈਕਸੀ ਲੈ ਕੇ ਆਪਾਂ ਏਅਰਪੋਰਟ ਤੇ ਜਾ ਵੜਾਂਗੇ, ਹਨਾ?
ਹਾਂ, ਉਹ ਵੀ ਠੀਕ ਹੈ।
ਤੁਸੀਂ ਤਾਂ ਨਹੀਂ ਕੁਝ ਕਹਿਣਾ?
ਨਾ, ਨਾ।
ਨਵੇਂ ਆਪਣੇ ਜਿਹੜਾ ਟੂਰ ਹੋਣ ਵਾਲਾ, ਉਹਨੂੰ ਦੱਸੋ ਵੀ ਮਾੜਾ ਮੋਟਾ ਲਾਈਕ ਸ਼ੇਅਰ ਕਰਿਓ ਭਾਈ।
ਨਵਾਂ ਟੂਰ ਤੇ ਹਾਂ, ਫਿਰ ਲਾਈਕ ਸ਼ੇਅਰ ਤੇ ਬਣਦਾ ਹੀ ਹੈ।
ਹਾਂ, ਬਸ।
ਮਿਹਨਤ ਲੱਗਦੀ ਹੈ ਜਾਣ ਲੱਗੇ, ਬਿਲਕੁਲ। ਟਰੈਵਲ ਕਰਕੇ ਆਣਾ, ਫਿਰ ਉੱਧਰ ਜਾਣਾ।
ਹਾਂ, ਤੇ ਹੁਣ ਇੱਧਰੋਂ ਚਾਹ ਚੂ ਪੀਂਦੇ ਆ, ਫਿਰ ਉਦੋਂ ਬਾਅਦ ਏਅਰਪੋਰਟ ਤਾਂ ਇੱਥੋਂ ਕਿੰਨਾ ਕੁ ਦੂਰ ਆ?
ਇੱਧਰੋਂ ਹੋਣਾ ਮੁਸ਼ਕਿਲ ਨਾਲ ਅੱਧੇ ਘੰਟੇ ਦਾ ਰਾਹ।
ਅੱਧੇ ਘੰਟੇ ਦਾ ਹੀ ਆ।
ਅੱਧਾ ਘੰਟਾ ਹੀ ਹੋਏਗਾ।
ਹਾਂ, ਅੱਧਾ ਘੰਟਾ ਭੀੜ।
ਬਸ ਠੀਕ ਆ। ਹਾਂ।
ਹੁਣ ਖਾਲੀ, ਸੜਕਾਂ ਖਾਲੀ ਹੈ, ਜਾਂ ਪੌਣਾ ਘੰਟਾ ਲੱਗੇਗਾ ਬਸ।
ਪੌਣਾ ਘੰਟਾ ਲੱਗ ਜੂ ਹਨਾ। ਹੁਮਸ ਜਿਹੀ ਬਾਹਲੀ ਹੋਈ ਪਈ ਆ। ਚੱਲ ਏਅਰਪੋਰਟ ਤੇ ਜਾਵਾਂਗੇ, ਉੱਥੇ ਏਸੀ ਊਸੀ ਲੱਗਿਆ ਹੋਊਗਾ। ਤੇ ਉੱਥੇ ਬਹਿ ਕੇ ਫਿਰ ਤੁਹਾਨੂੰ ਆਪਾਂ ਗਾਂਹ ਦੀ ਇਨਫੋਰਮੇਸ਼ਨ ਦਿੰਨੇ ਆ, ਠੀਕ ਆ? ਬਾਕੀ ਹਜੇ ਆਪਾਂ ਇਹਨਾਂ ਨੂੰ ਵੀ ਨਹੀਂ ਦੱਸਿਆ ਵੀ ਆਪਾਂ ਚੱਲੇ ਕਿੱਥੇ ਆ, ਪਰ ਤੁਹਾਨੂੰ ਹੁਣ ਅਗਲੇ 5-4 ਮਿੰਟਾਂ ਦੇ ਵਿੱਚ ਵਿੱਚ ਆਪਾਂ ਦੱਸ ਦੇਣਾ।
ਤੁਸੀਂ ਸਾਰੇ ਸਸਪੈਂਸ 'ਚ ਹੈਗੇ ਹੋ, ਅਸੀਂ ਵੀ ਸਸਪੈਂਸ 'ਚ।
ਹਾਂ, ਜਿਵੇਂ ਕਹਿੰਦਾ ਬਾਈ ਵੀ ਤੁਹਾਨੂੰ ਸਸਪੈਂਸ 'ਚ ਰੱਖਿਆ ਤਾਂ ਇਹ ਵੀ ਸਸਪੈਂਸ 'ਚ ਹੀ ਬੈਠੇ ਨੇ। ਠੀਕ ਹੈ?
ਦੱਸ ਹੀ ਨਹੀਂ ਰਹੇ ਕਿ ਕਿੱਥੇ ਜਾ ਰਹੇ ਆ।
ਕਿ ਦੱਸ ਦੇ ਕਿਤੇ, ਕੱਲ੍ਹ ਨੂੰ ਕੋਈ ਗੱਲ ਹੋ ਜਾਂਦੀ ਹੈ, ਪਤਾ ਹੀ ਨਹੀਂ ਲੱਗੇ ਕਿੱਧਰ ਉੱਡ ਗਿਆ।
ਫਿਰ ਲੱਭਣਾ ਪੈਣਾ ਲੋਕੇਸ਼ਨ ਸ਼ੇਅਰ ਕਰਾ।
ਚੱਲ ਠੀਕ ਆ ਬਾਈ। ਲਓ ਜੀ, ਆਪਣੀ ਇੰਡੀਆ ਦੀ ਆਖਰੀ ਚਾਹ। ਤੇ ਇਸ ਤੋਂ ਬਾਅਦ ਫਿਰ ਉੱਥੇ ਚਾਹ ਮਿਲੂਗੀ ਪਤਾ ਨਹੀਂ ਨਾ।
ਏਅਰਪੋਰਟ ਦੂਰੇ ਦੂਰ, ਹਾਂ, ਬਸ।
ਏਅਰਪੋਰਟ ਤੇ ਨਹੀਂ ਪੀਣੀ ਯਾਰ, ਉਹ ਬਜਟ ਤੋਂ ਬਾਹਰ ਹੁੰਦੀ ਹੈ ਚਾਹ।
ਏਅਰਪੋਰਟ 'ਚ ਪੱਤੀ ਪਾ ਕੇ।
ਉਹ ਚਿੜੀਆਂ ਦੇ ਦੁੱਧ ਦੀ ਚਾਹ ਬਣਾਉਂਦੇ ਨੇ ਏਅਰਪੋਰਟ ਵਾਲੇ, ਤਾਂ ਮਹਿੰਗੀ ਹੁੰਦੀ ਆ।
ਹਾਂ,
ਇਹ ਤਾਂ ਹੈ।
2 ਵਜੇ ਦਾ ਟਾਈਮ ਹੋ ਗਿਆ ਜੀ, ਟਰਮੀਨਲ 3 ਤੇ ਪਹੁੰਚ ਗਿਆ। ਜਿਵੇਂ ਜਿਵੇਂ ਮੈਂ ਏਅਰਪੋਰਟ ਦੇ ਨੇੜੇ ਲੱਗੀ ਜਾਂਦਾ ਨਾ, ਉਵੇਂ ਉਵੇਂ ਦਿਲ ਦੀ ਧੜਕਣ ਜਿਹੀ ਵਧੀ ਜਾਂਦੀ ਆ। ਲੋ ਜੀ, ਏਅਰਪੋਰਟ ਤੇ ਆ ਕੇ ਬਹਿ ਗਏ ਆ। ਮੈਂ ਕਿਹਾ ਤੇ ਹੁਣ ਆਪਾਂ ਤੁਹਾਨੂੰ ਦੱਸ ਹੀ ਦਈਏ ਕਿ ਆਪਾਂ ਕਿਹੜੀ ਕੰਟਰੀ ਘੁੰਮਣ ਚੱਲੇ ਆ ਜੀ। ਦੇਖੋ, ਏਸ਼ੀਆ ਦੇ ਵਿੱਚ ਟੋਟਲ 48 ਕੰਟਰੀਆਂ ਨੇ ਏਸ਼ੀਆ ਕੰਟੀਨੈਂਟ ਦੇ ਵਿੱਚ, ਤੇ ਜਿਹੜੀ ਕੰਟਰੀ ਆਪਾਂ ਘੁੰਮਣ ਚੱਲੇ ਆ ਜੀ, ਉਹ ਹੈਗੀ ਆ ਸੈਂਟਰਲ ਏਸ਼ੀਆ ਦੇ ਵਿੱਚ। ਸੈਂਟਰਲ ਏਸ਼ੀਆ ਦੇ ਵਿੱਚ ਪੰਜ ਕੰਟਰੀਆਂ ਆਉਂਦੀਆਂ ਨੇ, ਤੁਰਕਮੇਨਿਸਤਾਨ, ਕਜ਼ਾਕਿਸਤਾਨ, ਉਜ਼ਬੇਕਿਸਤਾਨ ਤੇ ਕਿਰਗਿਸਤਾਨ ਤੇ ਕਜ਼ਾਕਿਸਤਾਨ। ਉਹਦੇ ਵਿੱਚੋਂ ਮੇਰੇ ਕੋਲ ਸਿਰਫ ਉਜ਼ਬੇਕਿਸਤਾਨ ਦਾ ਵੀਜ਼ਾ ਤੇ ਬਾਕੀ ਜਿਹੜੇ ਨਾਲ ਲੱਗਦੀਆਂ ਕੰਟਰੀਆਂ ਨੇ ਸੈਂਟਰਲ ਏਸ਼ੀਆ ਦੀਆਂ, ਉਹਦਾ ਵੀਜ਼ਾ ਜਦੋਂ ਆਪਾਂ ਉਜ਼ਬੇਕਿਸਤਾਨ ਘੁੰਮ ਰਹੇ ਹੋਵਾਂਗੇ, ਉਦੋਂ ਦੇਖਾਂਗੇ ਵੀ ਕੀ ਬਣਦਾ। ਦੋ ਕੰਟਰੀਆਂ ਦਾ ਜਿਹੜਾ ਮੈਂ ਵੀਜ਼ਾ ਅਪਲਾਈ ਕੀਤਾ ਹੋਇਆ, ਉਹ ਮੇਰੇ ਕੋਲ ਹਜੇ ਆਇਆ ਨਹੀਂ ਹੈਗਾ। ਉਸ ਤੋਂ ਬਾਅਦ ਉਜ਼ਬੇਕਿਸਤਾਨ ਦੇ ਨਾਲ ਅਫਗਾਨਿਸਤਾਨ ਦਾ ਬਾਰਡਰ ਵੀ ਲੱਗਦਾ, ਆਪਾਂ ਅਫਗਾਨਿਸਤਾਨ ਵੀ ਜਾਵਾਂਗੇ। ਤੇ ਸਭ ਤੋਂ ਜਿਹੜੀ ਮੇਨ ਡੈਸਟੀਨੇਸ਼ਨ ਆ ਮੇਰੀ, ਉਹ ਅਫਗਾਨਿਸਤਾਨ ਦੀ ਆ। ਅਫਗਾਨਿਸਤਾਨ ਤੋਂ ਆਪਾਂ ਈਰਾਨ ਵੀ ਲੰਘ ਸਕਦੇ ਹਾਂ, ਈਰਾਨ ਤੋਂ ਅੱਗੇ ਆਪਾਂ ਇਰਾਕ ਵੀ ਜਾ ਸਕਦੇ ਹਾਂ। ਜਿਹੜੀਆਂ ਜਿਹੜੀਆਂ ਕੰਟਰੀਆਂ ਮੈਂ ਤੁਹਾਨੂੰ ਦੱਸਤੀਆਂ ਹੁਣ ਬੋਲ ਕੇ, ਇਹ ਸਾਰੀਆਂ ਕੰਟਰੀਆਂ ਦੇ ਵਿੱਚੋਂ ਜਿੰਨੀਆਂ ਘੁੰਮ ਸਕੇ ਆਪਾਂ ਉਨੀਆਂ ਘੁੰਮਾਂਗੇ। ਤੇ ਮੇਰੀਆਂ ਜਿਹੜੀਆਂ ਮੇਨ ਦੋ ਕੰਟਰੀਆਂ ਨੇ, ਉਹਦੇ ਵਿੱਚੋਂ ਇੱਕ ਅਫਗਾਨਿਸਤਾਨ ਆ ਤੇ ਇੱਕ ਹੈਗੀ ਆ ਜੀ ਈਰਾਨ। ਠੀਕ ਆ, ਈਰਾਨ ਤੇ ਅਫਗਾਨਿਸਤਾਨ ਤਾਂ ਆਪਾਂ ਘੁੰਮਣਾ ਹੀ ਘੁੰਮਣਾ, ਜਿੱਧਰ ਮਰਜ਼ੀ ਦੀ ਵੜੀਏ, ਕਿਉਂਕਿ ਉਜ਼ਬੇਕਿਸਤਾਨ ਵਾਲੇ ਪਾਸਿਓਂ ਬਹੁਤ ਲੋਕਾਂ ਤੋਂ ਸੁਣਨ ਨੂੰ ਮਿਲਿਆ ਕਿ ਉਹ ਬਾਰਡਰ ਖੁੱਲ੍ਹਾ ਨਹੀਂ ਹੈਗਾ, ਬਾਰਡਰ 2018 ਤੋਂ ਬੰਦ ਆ ਉਹ। ਤਜਾਕਿਸਤਾਨ ਵਾਲੇ ਪਾਸਿਓਂ ਬਾਰਡਰ ਖੁੱਲ੍ਹਾ, ਪਰ ਤਜਾਕਿਸਤਾਨ ਦਾ ਵੀਜ਼ਾ ਮੇਰਾ ਹਜੇ ਤੱਕ ਆਇਆ ਨਹੀਂ ਹੈਗਾ। ਤਜਾਕਿਸਤਾਨ ਦੀ ਆਪਾਂ ਐਮਬੈਸੀ ਦੇ ਵਿੱਚ ਵੀ ਜਾਵਾਂਗੇ ਜਦੋਂ ਆਪਾਂ ਉਜ਼ਬੇਕਿਸਤਾਨ 'ਚ ਘੁੰਮਾਂਗੇ। ਜਿਹੜੇ ਆ ਨਾਂ ਜੇ ਮੈਂ ਬੋਲ ਰਿਹਾ, ਤੁਹਾਨੂੰ ਹਜੇ ਛੇਤੀ ਯਾਦ ਨਹੀਂ ਹੋਣੇ, ਪਰ ਜਿਵੇਂ ਜਿਵੇਂ ਆਪਾਂ ਘੁੰਮੀ ਜਾਵਾਂਗੇ, ਤੁਹਾਨੂੰ ਆਪਾਂ ਮੈਪ ਦਿਖਾਵਾਂਗੇ, ਫਿਰ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਹੋ ਜਾਊਗਾ। ਮੇਨ ਆਪਣਾ ਉਜ਼ਬੇਕਿਸਤਾਨ ਦਾ ਵੀਜ਼ਾ ਆਪਣੇ ਕੋਲ ਹੈਗਾ, ਉੱਥੇ ਲੈਂਡ ਕਰਾਂਗੇ, 8-9 ਦਿਨ, ਹਫ਼ਤਾ, ਜਿੰਨਾ ਚਿਰ ਵੀ ਆਪਾਂ ਘੁੰਮ ਸਕਦੇ ਹੋਏ ਘੁੰਮਾਂਗੇ। ਉਸ ਤੋਂ ਬਾਅਦ ਆਖਰੀ ਦਿਨਾਂ ਦੇ ਵਿੱਚ ਆਪਾਂ ਕਿਸੇ ਵੀ ਨਾਲ ਦੀ ਕੰਟਰੀ ਦਾ ਵੀਜ਼ਾ ਲੈਣ ਦੀ ਕੋਸ਼ਿਸ਼ ਕਰਾਂਗੇ। ਤੇ ਉਜ਼ਬੇਕਿਸਤਾਨ ਦੇ ਨਾਲ ਕਜ਼ਾਕਿਸਤਾਨ ਦਾ ਬਾਰਡਰ ਵੀ ਲੱਗਦਾ, ਤੇ ਉਹਦੇ ਨਾਲ ਲੱਗਦਾ ਜੀ ਤਜਾਕਿਸਤਾਨ ਦਾ ਬਾਰਡਰ ਵੀ ਲੱਗਦਾ, ਉਹਦੇ ਨਾਲ ਅਫਗਾਨਿਸਤਾਨ ਦਾ ਵੀ ਬਾਰਡਰ ਲੱਗਦਾ। ਜਿੱਧਰਲੇ ਪਾਸੇ ਨੂੰ ਵੀ ਲੰਘ ਸਕਦੇ ਹੋਏ ਆਪਾਂ ਉੱਧਰਲੇ ਪਾਸੇ ਲੰਘਣ ਨੂੰ ਕੋਸ਼ਿਸ਼ ਕਰਾਂਗੇ। ਤੇ ਹਜੇ ਆਪਣੇ ਚੈੱਕ ਇਨ ਦੇ ਵਿੱਚ ਘੰਟਾ ਡੇਢ ਆਪਣੇ ਕੋਲ ਪਿਆ। ਹੁਣ ਉੱਪਰ ਚੱਲਦੇ ਆਂ, ਬੈਗ ਬੂਗ ਜਮ੍ਹਾਂ ਕਰਾਉਣੇ ਆ, ਤੇ ਜੇ ਚੈੱਕ ਇਨ ਖੁੱਲ੍ਹਿਆ ਹੋਇਆ ਤਾਂ ਉਸ ਤੋਂ ਬਾਅਦ ਜਿਹੜੀ ਆਪਾਂ ਏਅਰਲਾਈਨ ਦੇ ਵਿੱਚ ਜਾਣਾ, ਉਹ ਏਅਰਲਾਈਨ ਵੀ ਆਪਾਂ ਉਜ਼ਬੇਕਿਸਤਾਨ ਵਾਲੀ ਏਅਰਲਾਈਨ ਕਰਵਾਈ ਆ। ਇੰਨਾ ਕੁ ਸੀ ਆਪਣੇ ਟੂਰ ਦਾ ਅਪਡੇਟ। ਲੋ ਜੀ, ਟਿਕਟ ਦਿਖਾ ਕੇ, ਪਾਸਪੋਰਟ ਚੈੱਕ ਕਰਾ ਕੇ ਆਪਾਂ ਅੰਦਰ ਆ ਗਏ ਆ। ਚੈੱਕ ਇਨ ਆਪਣਾ ਹੋ ਗਿਆ, ਬਸ ਹੁਣ ਆਪਾਂ ਬੋਰਡਿੰਗ ਕਰਵਾਉਣੀ ਆ। ਆਪਾਂ ਆਪਦੀ ਏਅਰਲਾਈਨ ਲੱਭ ਲਈਏ, Uzbekistan airline. Self check in ਵੀ ਹੋ ਜਾਂਦਾ ਯਾਰ ਇੱਥੇ, ਮੈਂ ਕਦੇ ਕਰਾਇਆ ਨਹੀਂ ਹੈਗਾ। ਦੇਖਾਂ ਪੰਗਾ ਲੈ ਕੇ ਇਹ, ਪਰ ਏਅਰ ਇੰਡੀਆ ਵਾਲਿਆਂ ਦਾ।
ਉਜ਼ਬੇਕਿਸਤਾਨ ਨੂੰ ਏਅਰ ਇੰਡੀਆ ਦੀ ਫਲਾਈਟ ਵੀ ਜਾਂਦੀ ਸੀ ਯਾਰ, ਪਰ ਮੈਂ ਨਾ ਉਜ਼ਬੇਕਿਸਤਾਨ ਏਅਰਲਾਈਨ ਲੈ ਲਈ। ਮੈਂ ਕਿਹਾ ਚੱਲ ਮਾੜਾ ਜਿਹਾ ਐਕਸਪੀਰੀਅੰਸ ਕਰਕੇ ਦੇਖਦੇ ਹਾਂ, ਨਵੇਂ ਜਹਾਜ਼ 'ਚ ਬਹਿ ਕੇ ਦੇਖਦੇ ਹਾਂ। ਏਅਰ ਇੰਡੀਆ ਹੋ ਗਿਆ, ਸਪਾਈਸ ਜੈਟ ਹੋ ਗਿਆ, ਇੰਡੀਗੋ ਹੋ ਗਿਆ, ਇਹਨਾਂ ਦਾ ਕੋਈ ਪਤਾ ਨਹੀਂ, ਡਿਲੇ ਕਰ ਦੇਣ। ਪਰ ਇਹਦੀ ਆਪਾਂ ਨੂੰ 2000 ਰੁਪਈਆ ਟਿਕਟ ਮਹਿੰਗੀ ਪਈ ਆ। ਏਅਰ ਇੰਡੀਆ ਵਾਲਾ ਜਹਾਜ਼ ਜਾ ਰਿਹਾ ਸੀ 12,000 ਦਾ, ਉਜ਼ਬੇਕਿਸਤਾਨ ਏਅਰਲਾਈਨ ਦਾ ਜਹਾਜ਼ ਆਪਾਂ ਨੂੰ ਪਿਆ ਜੀ 14,000 ਦਾ। ਹੁਣ ਟਾਮੀ ਟੱਲੀ ਕੋਈ ਉਹਦੀ ਉਹ ਹੋਣੀ ਯਾਰ, ਚੈੱਕ ਇਨ ਵਾਲਾ ਕਾਊਂਟਰ, ਦੇਖਦੇ ਆਂ, ਲੱਭਦੇ ਆਂ ਕਿਤੇ ਆ। ਲੋ ਜੀ, ਸਵੇਰੇ 3:30 ਵਜੇ ਯਾਰ ਨਵਾਂ ਪੰਗਾ ਪੈ ਗਿਆ। ਇਹ ਕਹਿੰਦੇ ਵੀ ਤੁਹਾਨੂੰ ਅਸੀਂ ਜਹਾਜ਼ ਨਹੀਂ ਚੜ੍ਹਨ ਦੇਣਾ, ਤੁਹਾਡੇ ਕੋਲ ਡਾਕੂਮੈਂਟ ਪੂਰੇ ਨਹੀਂ ਹੈਗੇ। ਇਹ ਕਹਿੰਦੇ ਵੀ ਤੁਸੀਂ ਆਪਦੀ ਰਿਟਰਨ ਟਿਕਟ ਵੀ ਨਾਲ ਲੈ ਕੇ ਆਓ। ਹੁਣ ਇਹ ਚੀਜ਼ਾਂ ਦਾ ਐਕਸਪੀਰੀਅੰਸ ਹੁੰਦਾ ਨਾ ਜਦੋਂ ਬੰਦਾ ਆਪ ਟਰੈਵਲ ਕਰਦਾ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤੁਹਾਡੀ ਕੰਟਰੀ ਤੋਂ ਨਵੀਂ ਕੰਟਰੀ ਦੇ ਵਿੱਚ ਜਾਣਾ, ਬਾਈ ਲੈਂਡ ਬਾਰਡਰ ਜਾਣਾ। ਉਹ ਕਹਿੰਦੇ ਵੀ ਤੁਹਾਡਾ ਗਾਂਹ ਦਾ ਜੋ ਮਰਜ਼ੀ ਪਲਾਨ ਹੋਵੇ, ਪਰ ਕੇਰਾਂ ਸਾਡੀ ਕੰਟਰੀ ਦੇ ਵਿੱਚੋਂ ਬਾਹਰ ਨਿਕਲਣ ਵਾਸਤੇ ਸਾਨੂੰ ਰਿਟਰਨ ਟਿਕਟ ਚਾਹੀਦੀ ਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਰਿਟਰਨ ਟਿਕਟ ਤੁਹਾਡੀ ਕਰਾ ਲਈ, ਉਸ ਤੋਂ ਬਾਅਦ ਮੈਂ ਲੈਂਡ ਬਾਰਡਰ ਪਾਰ ਕਰ ਗਿਆ, ਮੇਰੀ ਰਿਟਰਨ ਟਿਕਟ ਦੇ ਤਾਂ ਪੈਸੇ ਚਲੇ ਜਾਣਗੇ। ਇਹ ਕਹਿੰਦੇ ਵੀ ਨਹੀਂ, ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ। ਫਿਰ ਇਹਨਾਂ ਨੇ ਮੈਨੂੰ ਕਿਸੇ ਸੀਨੀਅਰ ਅਫਸਰ ਕੋਲ ਭੇਜਿਆ, ਮੈਂ ਉਹਦੇ ਕੋਲ ਗਿਆ। ਮੈਂ ਕਿਹਾ ਯਾਰ ਵੀ ਐਂ ਕਰਕੇ ਐਂ ਗੱਲ ਹੋ ਗਈ। ਉਹ ਕਹਿੰਦਾ ਵੀ ਨਹੀਂ, ਉਹਨੇ ਵੀ ਮਨ੍ਹਾ ਕਰਤਾ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਉਜ਼ਬੇਕਿਸਤਾਨ ਦਾ ਆਪ ਦਾ ਆਫੀਸਰ ਸੀ ਨਾ, ਉਹਦੇ ਕੋਲ ਭੇਜਿਆ। ਮੈਂ ਜਾ ਕੇ ਉਹਦੇ ਨਾਲ ਹਿੰਦੀ 'ਚ ਗੱਲ ਕਰਨ ਲੱਗ ਗਿਆ। ਉਹ ਕਹਿੰਦਾ ਵੀ ਮੈਂ ਤਾਂ ਉਜ਼ਬੇਕਿਸਤਾਨ ਦਾ ਭਾਈ, ਮੇਰੇ ਨਾਲ ਤਾਂ ਇੰਗਲਿਸ਼ 'ਚ ਗੱਲ ਕਰ। ਫਿਰ ਜਦੋਂ ਮੈਂ ਉਹਦੇ ਨਾਲ ਇੰਗਲਿਸ਼ 'ਚ ਬੋਲਿਆ ਮਾੜਾ ਜਿਹਾ, ਉਹ 'ਤੇ ਵੀ ਪ੍ਰਭਾਵ ਜਿਹਾ ਪਿਆ, ਲੈਂਗੁਏਜ ਦਾ ਵੀ ਪ੍ਰਭਾਵ ਪੈ ਜਾਂਦਾ। ਉਹਨੂੰ ਮੈਂ ਸਾਰਾ ਥੋੜ੍ਹਾ ਦੱਸਿਆ ਬਈ ਮੈਂ ਉਜ਼ਬੇਕਿਸਤਾਨ ਘੁੰਮਣਾ ਜੀ, ਮੈਂ ਟਰੈਵਲ ਵਲੌਗਰ ਹਾਂ, ਮੇਰਾ YouTube ਦਾ ਚੈਨਲ ਆ, ਪਰ ਮੇਰਾ ਪਾਸਪੋਰਟ ਫਰੈਸ਼ ਆ। ਤਾਂ ਉਹ ਚੀਜ਼ ਕਰਕੇ ਤੁਹਾਨੂੰ ਸ਼ਾਇਦ ਲੱਗਦਾ ਹੋਊਗਾ ਵੀ ਇਹ ਬੰਦਾ ਮੁੜੇ ਜਾਂ ਨਾ ਮੁੜੇ। ਤੇ ਮੈਂ ਕਿਹਾ ਵੀ ਮੈਂ ਤੁਹਾਨੂੰ ਰਿਟਰਨ ਟਿਕਟ ਨਹੀਂ ਦਿਖਾ ਸਕਦਾ, ਮੈਂ ਬਾਈ ਲੈਂਡ ਬਾਰਡਰ ਕਜ਼ਾਕਿਸਤਾਨ ਵਾਲੇ ਪਾਸੇ ਨੂੰ ਜਾਣਾ ਤੇ ਉੱਥੇ ਇੰਡੀਅਨ ਨੂੰ ਵੀਜ਼ਾ ਨਹੀਂ ਚਾਹੀਦਾ ਘੁੰਮਣ ਵਾਸਤੇ। ਇਹਨਾਂ ਨੇ ਵੀਜ਼ਾ ਮੰਗ ਲਿਆ ਸੀ ਉਹ ਕੰਟਰੀ ਦਾ। ਫਿਰ ਮੈਂ ਕਿਹਾ ਵੀ ਉੱਥੇ ਘੁੰਮਣ ਵਾਸਤੇ ਇੰਡੀਅਨ ਨੂੰ ਵੀਜ਼ਾ ਨਹੀਂ ਚਾਹੀਦਾ। ਫਿਰ ਉਹ ਬੰਦਾ ਵਿਚਾਰਾ ਸੋਚ ਕੇ 2 ਕੁ ਮਿੰਟ ਮੈਨੂੰ ਕਹਿੰਦਾ, "ਚੱਲ ਵੀਜ਼ਾ ਦਿਖਾ ਆਪਦਾ।" ਫਿਰ ਮੈਂ ਵੀਜ਼ਾ ਉਹਨੂੰ ਫੋਨ 'ਚ ਦਿਖਾਇਆ। ਉਹ ਕਹਿੰਦਾ, "ਮੈਨੂੰ ਪ੍ਰਿੰਟ ਚਾਹੀਦਾ।" ਪ੍ਰਿੰਟ ਮੈਂ ਕਢਾ ਕੇ ਰੱਖਿਆ ਹੋਇਆ ਸੀ। ਫਿਰ ਮੈਂ ਉਹਨੂੰ ਪ੍ਰਿੰਟ ਜਿਹੜਾ ਕਢਾਇਆ ਹੋਇਆ ਸੀ ਉਹ ਦੇ ਤਾ। ਫਿਰ ਉਹ ਕਹਿੰਦਾ, "ਚਲੋ ਠੀਕ ਆ, ਤੁਸੀਂ ਐਂਟਰੀ ਕਰਾਓ, ਚੈੱਕ ਇਨ ਕਰਾਓ ਤੇ ਚੜ੍ਹ ਜਾਓ।" ਹੁਣ ਮੈਂ ਚੈੱਕ ਇਨ ਤਾਂ ਕਰਾ ਲਿਆ, ਹੁਣ ਮੈਨੂੰ ਇਹ ਡਰ ਆ ਵੀ ਜਿੱਥੇ ਆਪਾਂ ਅੱਗੇ ਉਤਰਨਾ ਉਜ਼ਬੇਕਿਸਤਾਨ ਦੇ ਵਿੱਚ, ਜਿਹੜੀ ਉਜ਼ਬੇਕਿਸਤਾਨ ਦੀ immigration ਹੋਊਗੀ ਵੀ ਉੱਥੇ ਨਾ ਆਪਣੇ ਤੋਂ ਰਿਟਰਨ ਟਿਕਟ ਮੰਗ ਲੈਣ। ਜੇ ਉੱਥੇ ਰਿਟਰਨ ਟਿਕਟ ਮੰਗ ਲਈ, ਉੱਥੇ ਨੈੱਟ ਵੀ ਨਹੀਂ ਹੋਣਾ, ਕਿਤੇ ਉੱਥੋਂ ਨਾ ਮੈਨੂੰ ਡਿਪੋਰਟ ਕਰ ਦੇਣ। ਮੈਂ ਤਾਂ ਬਹੁਤ ਆਰਾਮ ਨਾਲ ਫਿਰਦਾ ਸੀ, ਕੂਲ ਹੋ ਕੇ। ਮੈਂ ਕਿਹਾ, "ਲਓ ਜੀ ਪਾਸਪੋਰਟ, ਆ ਲਓ ਵੀਜ਼ਾ, ਚੜ੍ਹਨ ਦਿਓ।" ਉਹ ਕੁੜੀਆਂ ਜਿਹੀਆਂ ਖੜ੍ਹੀਆਂ ਸੀ ਮੂਹਰੇ, ਉਹੀ ਨਾ ਮੰਨਣ ਤੇ ਆਉਣ, ਕਹਿੰਦੇ, "ਨਹੀਂ, ਤੂੰ ਜਹਾਜ਼ ਨਹੀਂ ਚੜ੍ਹ ਸਕਦਾ।" ਫਿਰ ਮੈਂ ਉਹਨਾਂ ਨੂੰ ਕਾਫੀ ਗੱਲਾਂ ਸਮਝਾਈਆਂ, ਮੈਂ ਕਿਹਾ ਵੀ ਐਵੇਂ ਐਵੇਂ ਕਰਕੇ ਇਹ ਸੀਨ ਆ। ਉਹ ਕਹਿੰਦੇ ਵੀ ਤੁਸੀਂ ਸਾਨੂੰ ਉਹ ਤਰੀਕੇ ਨਾਲ ਨਾ ਸਮਝਾਓ, ਸਾਡਾ ਤਾਂ ਰੂਲ ਇਹ ਆ, ਸਾਡੀ ਪਾਲਿਸੀ ਇਹ ਆ ਵੀ ਸਾਨੂੰ ਰਿਟਰਨ ਟਿਕਟ ਚਾਹੀਦੀ ਆ। ਪਾਸਪੋਰਟ ਫਰੈਸ਼ ਆ ਆਪਣਾ, ਕੋਈ ਨਾ ਪੰਜ ਚਾਰ ਮੋਹਰਾਂ ਲੱਗ ਜਾਣ ਦਿਓ, ਉਸ ਤੋਂ ਬਾਅਦ ਫਿਰ ਆਪਾਂ ਆਰਾਮ ਨਾਲ ਘੁੰਮਿਆ ਕਰਾਂਗੇ। ਤੇ ਇਹਨਾਂ ਨੇ ਜਦੋਂ ਮੇਰਾ ਪਾਸਪੋਰਟ ਫਰੋਲਿਆ ਨਾ, ਉਹਦੇ ਉੱਤੇ ਸਿਰਫ ਸ਼੍ਰੀਲੰਕਾ ਦੀ ਸਟੈਂਪ ਲੱਗੀ ਹੋਈ ਸੀ। ਉਹ ਕੁੜੀਆਂ ਨੇ ਤਾਂ ਸਾਫ਼ ਹੀ ਨਾਂਹ ਕਰਤਾ, ਕਹਿੰਦੇ ਟਿਕਟ ਦਿਓ ਤਾਂ ਲਾਈਨ 'ਚ ਲੱਗੋ, ਜੇ ਟਿਕਟ ਨਹੀਂ ਹੈਗੀ ਤਾਂ ਤੁਹਾਡੀ ਅਸੀਂ ਐਂਟਰੀ ਨਹੀਂ ਕਰਾਉਣੀ।
ਤਾਂ ਇਹ ਕੁਛ ਕੁ ਐਕਸਪੀਰੀਅੰਸ ਹੁੰਦੇ ਨੇ, ਜਦੋਂ ਤੁਸੀਂ ਸੋਲੋ ਟਰੈਵਲ ਕਰੋਗੇ ਤੁਹਾਨੂੰ ਸਿੱਖਣ ਨੂੰ ਮਿਲੂਗਾ। ਮੇਰੇ ਤਾਂ ਚਿੱਤ ਚੇਤੇ ਹੀ ਨਹੀਂ ਸੀ ਵੀ ਇਹਨਾਂ ਨੇ ਮੈਥੋਂ ਰਿਟਰਨ ਟਿਕਟ ਮੰਗ ਲੈਣੀ ਹੈ। ਜਦੋਂ ਮੰਗੀ ਉਹਨਾਂ ਨੇ, ਮੈਨੂੰ ਗੱਲ ਜੀ ਨਹੀਂ ਔੜੀ, ਕੁਦਰਤੀ ਮੇਰੇ ਕੋਲ ਕਜ਼ਾਕਿਸਤਾਨ ਵਾਲੀ ਗੱਲ ਆ ਗਈ। ਫਿਰ ਮੈਂ ਕਜ਼ਾਕਿਸਤਾਨ ਵਾਲਾ ਇਹਨਾਂ ਦੇ ਉੱਤੇ ਫਰਲਾ ਸਿੱਟਤਾ ਵੀ ਐਂ ਕਰਕੇ ਐਂ ਕਰਾਂਗੇ, ਤਾਂ ਉਹ ਚੱਲ ਗਿਆ। ਹੁਣ ਫਿਲਹਾਲ ਆਪਾਂ ਗਾਹਾਂ ਦੇਖਦੇ ਹਾਂ ਜਾ ਕੇ uzbekistan ਦੀ immigration ਦੇ ਵਿੱਚ, ਜੇ ਉੱਥੇ ਕਰਾਉਣੀ ਪਈ ਤਾਂ ਫਿਰ ਆਪਾਂ ਨੂੰ ਟਿਕਟ ਕਰਾਉਣੀ ਪੈਣੀ ਆ, ਨੁਕਸਾਨ ਆਪਣਾ ਹੋ ਸਕਦਾ, ਜਾਂ ਫਿਰ ਆਪਾਂ ਟਿਕਟ ਉਵੇਂ ਦੀ ਕਰਾਵਾਂਗੇ ਵੀ ਆਪਾਂ ਉਹ ਟਿਕਟ ਅੱਗੇ ਜਾ ਕੇ ਇਨ ਫਿਊਚਰ ਦੇ ਵਿੱਚ ਕੈਂਸਲ ਕਰ ਦਈਏ, ਕੁਛ ਕੁ ਆਪਣਾ ਰਿਫੰਡ ਆ ਜੇ। ਬਹੁਤ ਜ਼ਿਆਦਾ ਗੰਦਾ ਐਕਸਪੀਰੀਅੰਸ ਰਿਹਾ ਯਾਰ। ਉਹਨਾਂ ਨੇ ਮੇਰਾ ਬੋਰਡਿੰਗ ਪਾਸ ਤਾਂ ਮੈਨੂੰ ਦੇਤਾ, ਪਰ ਜਦੋਂ ਮੈਂ ਅੱਗੇ ਇਲੈਕਟ੍ਰੋਨਿਕ ਵਾਲੀ ਮਤਲਬ ਚੈਕਿੰਗ ਕਰਵਾਉਣ ਗਿਆ ਨਾ, ਦੁਬਾਰੇ ਉਹਨਾਂ ਨੇ ਮੈਨੂੰ ਫੇਰ ਆਵਾਜ਼ ਮਾਰ ਲਈ। ਉਹ ਕਹਿੰਦੇ ਵੀ ਯਾਰ ਨਹੀਂ, ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ। ਮੈਂ ਕਿਹਾ ਯਾਰ ਹੁਣ ਤਾਂ ਤੁਸੀਂ ਕਿਹਾ ਸੀ। ਉਹ ਕਹਿੰਦੇ ਵੀ ਕੋਈ ਫਾਇਦਾ ਨਹੀਂ ਹੈਗਾ, ਤੁਹਾਨੂੰ ਅਸੀਂ ਇੱਥੋਂ ਭੇਜ ਦਾਂਗੇ, ਅੱਗੇ ਜਾ ਕੇ ਜਦੋਂ ਤੁਸੀਂ uzbekistan ਦੇ ਵਿੱਚ ਉਤਰੋਗੇ, ਉੱਥੋਂ ਦੀ immigration ਨੇ ਤੁਹਾਡੇ ਕੋਲੋਂ ਟਿਕਟ ਮੰਗ ਲਈ, ਉੱਥੇ ਤੁਹਾਡਾ ਇੰਟਰਨੈਟ ਵੀ ਨਹੀਂ ਚੱਲਣਾ, ਤੁਹਾਡੇ ਕੋਲ ਟਿਕਟ ਨਾ ਹੋਈ, ਤੁਹਾਨੂੰ ਉਹ ਡਿਪੋਰਟ ਕਰ ਦੇਣਗੇ। ਫਿਰ ਯਾਰ ਉਹ ਨਹੀਂ ਮੰਨੇ। ਮੈਂ ਇੰਨਾ ਮਤਲਬ ਮਾੜਾ ਹਾਲ ਆ। ਮੈਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਪ੍ਰੂਫ ਕੀ ਚਾਹੀਦਾ, ਵੀ ਮੈਂ ਇੱਕ ਟਰੈਵਲਰ ਹਾਂ, ਟੂਰਿਸਟ ਹਾਂ, ਤੁਸੀਂ ਮੇਰਾ YouTube ਦਾ ਅਕਾਊਂਟ ਦੇਖ ਲਓ, ਮੇਰੇ ਖਾਤੇ 'ਚ ਪੈਸੇ ਦੇਖ ਲਓ, ਬੈਲੈਂਸ ਦੇਖ ਲਓ, ਮੇਰੇ ਕੋਲ US dollar ਨੇ ਉਹ ਦੇਖ ਲਓ, ਵੀ ਚੰਗਾ ਕ੍ਰੈਡਿਟ ਕਾਰਡ, ਡੈਬਿਟ ਕਾਰਡ ਸਾਰਾ ਕੁਛ ਹੈਗਾ। ਪਰ ਉਹ ਬੰਦੇ ਮੰਨੇ ਨਹੀਂ ਹੈਗੇ ਯਾਰ। ਐਂਡ 'ਤੇ ਫਿਰ ਉਹਨਾਂ ਨੇ ਮੇਥੋਂ ਟਿਕਟ ਬੁੱਕ ਕਰਵਾ ਕੇ ਹੀ ਛੱਡੀ। ਤੇ ਉਹ ਟਿਕਟ ਮਤਲਬ ਐਂ ਲਾ ਲਓ ਵੀ ਮੈਂ ਹੁਣ ਟਿਕਟ ਕਰਵਾ ਤਾਂ ਲਈ, ਹੁਣ ਬਾਏ ਫਲਾਈਟ ਮੈਂ ਜਾਣਾ ਨਹੀਂ ਹੈਗਾ, ਤਾਂ 9-9.5 ਹਜ਼ਾਰ ਰੁਪਈਆ ਉਹ ਮੇਰਾ ਖਰਾਬ ਹੀ ਗਿਆ ਇੱਕ ਤਰ੍ਹਾਂ ਦਾ। ਤੇ ਜੇ ਮੈਂ ਉਹ ਚੀਜ਼ ਨਾ ਕਰਦਾ, ਟਿਕਟ ਬੁੱਕ ਨਾ ਕਰਦਾ, ਤਾਂ ਇੱਥੋਂ ਵੀ ਨਹੀਂ ਚੜ੍ਹਨ ਦੇ ਰਹੇ ਸੀ। ਜੇ ਇੱਥੋਂ ਚੜ੍ਹਨ ਦੇ ਦਿੰਦੇ, ਉਹ ਕਹਿੰਦੇ ਤੁਹਾਨੂੰ ਅੱਗੇ ਜਾ ਕੇ ਡਿਪੋਰਟ ਕਰ ਦੇਣਗੇ, ਫਿਰ ਕੋਈ ਉਹਦਾ ਫਾਇਦਾ ਨਹੀਂ ਹੈਗਾ। ਫਿਰ ਮੈਨੂੰ ਐਂ ਸੀ, ਮੈਂ ਕਿਹਾ ਯਾਰ ਆਪਾਂ ਟੂਰ ਵੀ ਕਰਨਾ, ਜੇ 10,000 ਰੁਪਏ ਦਾ ਨੁਕਸਾਨ ਕਰਾ ਕੇ ਵੀ ਆਪਣਾ ਟੂਰ ਕੰਟੀਨਿਊ ਆਪਾਂ ਕਰ ਲਈਏ ਤਾਂ ਜ਼ਿਆਦਾ ਚੰਗੀ ਗੱਲ ਆ, ਹੈ ਨਾ। ਹੁਣ 10,000 ਰੁਪਈਆ ਮੈਂ ਬਚਾਉਣ ਦੇ ਚੱਕਰ ਦੇ ਵਿੱਚ ਆਪਣਾ ਸਾਰਾ ਘਰੋਂ ਇੱਥੇ ਤੱਕ ਆਏ ਆ, ਫਲਾਈਟਾਂ ਦਾ ਖਰਚਾ, ਵੀਜ਼ਿਆਂ ਦਾ ਖਰਚਾ, ਉੱਥੋਂ ਮੈਨੂੰ ਡਿਪੋਰਟ ਕਰ ਦਿੰਦੇ, ਹੈ ਨਾ, ਇੰਡੀਆ ਵਾਪਸ ਭੇਜ ਦਿੰਦੇ, ਫਿਰ ਨਵਾਂ ਖਰਚਾ ਸ਼ੁਰੂ ਹੋ ਜਾਂਦਾ, ਫਿਰ ਨਵੇਂ ਤਰੀਕੇ ਨਾਲ ਪਲਾਨ ਕਰਨਾ ਪੈਣਾ ਸੀ। ਤਾਂ ਜਾਂ ਤਾਂ ਮੈਂ 10,000 ਦਾ ਰਿਸਕ ਲੈ ਸਕਦਾ ਸੀ ਵੀ ਉੱਥੇ ਮੈਨੂੰ ਪੁੱਛਣਗੇ ਕਿ ਨਹੀਂ ਪੁੱਛਣਗੇ। ਹੁਣ ਮੈਂ ਟਿਕਟ ਬੁੱਕ ਕਰ ਲਈ, ਮੈਂ ਸੇਫ ਹਾਂ, ਪਰ ਉੱਥੇ ਜਾ ਕੇ ਮੈਂ ਜ਼ਰੂਰ ਐਕਸਪੀਰੀਅੰਸ ਕਰੂੰਗਾ ਵੀ ਉਹ ਮੈਥੋਂ ਪੁੱਛਦੇ ਨੇ ਕਿ ਨਹੀਂ ਪੁੱਛਦੇ ਨੇ ਇਹ ਟਿਕਟ ਬਾਰੇ, ਕਿਉਂਕਿ ਇੱਥੇ ਮੈਂ ਬਹੁਤ ਕੌਨਫੀਡੈਂਸ ਨਾਲ ਗੱਲ ਕੀਤੀ, ਪਰ ਉਹ ਬੰਦੇ ਫੇਰ ਵੀ ਨਹੀਂ ਮੰਨੇ। ਉਸ ਤੋਂ ਬਾਅਦ ਇੱਕ ਚੀਜ਼ ਇਹ, ਮੈਂ ਡੰਮੀ ਟਿਕਟ ਵੀ ਉਹਨਾਂ ਨੂੰ ਕਰਵਾ ਕੇ ਦੇ ਸਕਦਾ ਸੀ, ਪਰ ਡੰਮੀ ਟਿਕਟ ਇੱਕ ਇਲੀਗਲ ਡਾਕੂਮੈਂਟ ਆ ਯਾਰ। ਹੁਣ ਉਹ ਪਤਾ ਨਹੀਂ ਬਾਕੀ ਟਰੈਵਲਰ ਕਿਵੇਂ ਦਿਖਾਉਂਦੇ ਨੇ, ਕਿਵੇਂ ਨਹੀਂ, ਤੇ ਬਾਕੀ ਟਰੈਵਲਰ ਮੈਂ ਦੇਖਿਆ ਪ੍ਰੋਪਰ ਇਨਫੋਰਮੇਸ਼ਨ ਵੀ ਨਹੀਂ ਦਿੰਦੇ। ਜਿਹਦਾ ਫਰੈਸ਼ ਪਾਸਪੋਰਟ ਆ ਭਾਈ, ਉਹ ਤਾਂ ਜਦੋਂ ਆਪਦੀ ਟਰੈਵਲਿੰਗ ਕਰਨ ਲੱਗਿਆ ਇਹ ਨਵੀਆਂ ਕੰਟਰੀਆਂ ਦੀ, ਆਪਦੇ ਸਾਰੇ ਵੀਜ਼ੇ ਲੈ ਕੇ ਆਓ, ਜਿਹੜੀ ਜਿਹੜੀ ਕੰਟਰੀ 'ਚ ਜਾਣਾ। ਜੇ ਕੋਈ ਟ੍ਰੇਨ 'ਤੇ ਜਾਣਾ ਤਾਂ ਟ੍ਰੇਨ ਦੀਆਂ ਟਿਕਟਾਂ, ਜਾਂ ਫਿਰ ਫਲਾਈਟ 'ਤੇ ਜਾਣਾ ਤਾਂ ਫਲਾਈਟ ਦੀਆਂ ਟਿਕਟਾਂ ਇੱਕ ਅੱਧੀ ਕੰਟਰੀ ਦੇ ਵਿੱਚੋਂ ਬਾਹਰ ਨਿਕਲਣ ਵਾਸਤੇ ਤੁਹਾਡੇ ਕੋਲ ਹੋਣੀਆਂ ਜ਼ਰੂਰੀ ਨੇ। ਇੱਕ ਵਾਰੀ ਜਦੋਂ ਤੁਹਾਡਾ ਟੂਰ ਚੱਲ ਪਿਆ, ਇੱਕ ਕੰਟਰੀ 'ਚ ਤੁਸੀਂ ਪੈਰ ਧਰ ਲਿਆ, ਫਿਰ ਤੁਸੀਂ ਜੋ ਮਰਜ਼ੀ ਕਰੀ ਜਾਓ। ਇਹ ਮੇਰੇ ਅਕੋਰਡਿੰਗ, ਮੇਰੇ ਫਰੈਸ਼ ਪਾਸਪੋਰਟ ਦੇ ਅਕੋਰਡਿੰਗ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਆ ਮੈਂ। ਲਓ ਜੀ, ਸਾਰਾ ਕੁਝ ਕਲੀਅਰ ਕਰਕੇ ਆਪਾਂ ਹੁਣ ਡਿਊਟੀ ਫ੍ਰੀ ਦੇ ਵਿੱਚ ਆ ਗਏ ਆ।
ਤੇ ਚੱਲ ਕੋਈ ਨਾ, ਇਹ ਚੀਜ਼ਾਂ ਵੀ ਐਕਸਪੀਰੀਅੰਸ ਹੋਣੀਆਂ ਜ਼ਰੂਰੀ ਨੇ। ਇਹ ਤੋਂ ਬਿਨਾਂ ਫਿਰ ਆਪਾਂ ਯਾਰ ਟੂਰ ਕੰਟੀਨਿਊ ਹੀ ਨਹੀਂ ਹੋਣਾ ਸੀ ਜੇ ਮੈਂ ਰਿਸਕ ਲੈ ਲੈਂਦਾ। ਰਿਸਕ ਲੈਣ ਦਾ ਕੋਈ ਫਾਇਦਾ ਨਹੀਂ, ਨਵੇਂ ਹੈਗੇ ਆ ਆਪਾਂ ਤੇ ਫਸ ਜਾਂਗੇ। ਉੱਤੋਂ ਦੀ ਆਪਣੇ ਪਾਸਪੋਰਟ ਤੇ ਜ਼ਿਆਦਾ ਕੋਈ ਮੋਹਰਾਂ ਵੀ ਨਹੀਂ ਲੱਗੀਆਂ ਹੋਈਆਂ ਵੀ ਜਿਹਦੇ ਬੇਸ ਤੇ ਉਹ ਆਪਣਾ ਥੋੜ੍ਹਾ ਜਿਹਾ ਕੰਸੈਸ਼ਨ ਕਰ ਲੈਂਦੇ, ਹਾਂ ਭਾਈ ਬੰਦਾ ਇਹ ਘੁੰਮਣ ਫਿਰਨ ਵਾਲਾ। ਹੁਣ YouTube ਉਹਨਾਂ ਨੇ ਮੇਰਾ ਚੈਨਲ ਦੇਖਿਆ, ਉਹ ਕਹਿੰਦੇ ਵੀ ਤੁਸੀਂ ਤਾਂ ਇੰਡੀਆ ਤੋਂ ਬਾਹਰ ਕਦੇ ਗਏ ਹੀ ਨਹੀਂ, ਤੇ ਜੇ ਇੱਕ ਵਾਰੀ ਗਏ ਹੋ ਤਾਂ ਤੁਹਾਨੂੰ ਘੱਟੋ ਘੱਟ ਭਾਈ 1.5 ਸਾਲ ਹੋ ਗਿਆ। ਤਾਂ ਇਹ ਕੁਛ ਕੁ ਚੀਜ਼ਾਂ, ਕਿਉਂਕਿ ਜਦੋਂ ਅਸੀਂ ਸ਼੍ਰੀਲੰਕਾ ਗਏ ਹਾਂ ਤਾਂ ਸ਼੍ਰੀਲੰਕਾ ਵੀ ਅਸੀਂ ਰਿਟਰਨ ਟਿਕਟ ਆਪਦੀ ਲੈ ਕੇ ਗਏ ਹੋਏ ਸੀ। ਤੇ ਹੁਣ ਜਿੱਥੇ ਬੋਰਡਿੰਗ ਤੋਂ ਬਾਅਦ ਆਪਾਂ ਜਹਾਜ਼ ਦੇ ਵਿੱਚ ਐਂਟਰੀ ਕਰਨੀ ਹੁੰਦੀ ਆ, ਉਹ ਥਾਂ ਦੇ ਉੱਤੇ ਆ ਗਏ ਤੇ ਘੱਟੋ ਘੱਟ ਮੈਨੂੰ ਇੱਥੇ 10 ਤੋਂ 12 ਸਰਦਾਰ ਮੁੰਡੇ ਮਿਲ ਗਏ ਤੇ ਉਹਨਾਂ ਸਾਰਿਆਂ ਨੇ ਮੈਨੂੰ ਇਹੀ ਕਿਹਾ, ਕਹਿੰਦਾ ਬਾਈ ਤੈਨੂੰ ਉੱਥੇ ਘੇਰੀ ਖੜ੍ਹੇ ਸੀ, ਕੀ ਗੱਲ ਹੋ ਗਈ ਸੀ? ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਇੱਥੋਂ ਨਾ ਮੈਨੂੰ ਲੱਗਦਾ ਵੀ ਕੋਈ ਡੰਕੀ ਰੂਟ ਨਾ ਬਣਦਾ ਹੋਵੇ, ਜਿਹੜਾ ਡੌਂਕੀ ਲਾ ਕੇ ਲੋਕ ਅਮਰੀਕਾ ਵਾਲੇ ਪਾਸੇ ਨੂੰ ਜਾਂਦੇ ਨੇ, ਹੈ ਨਾ, ਵੀ ਕਿਉਂ ਇੰਨੀ ਸਖਤਾਈ। ਜਾਂ ਫਿਰ ਜਿੰਨਾ ਮੈਨੂੰ ਉਹਨਾਂ ਨੇ ਘੇਰਿਆ ਵੀ ਜਿੰਨੇ ਆਲੇ ਦੁਆਲੇ ਪੰਜਾਬ ਵਾਲੇ ਇੱਥੋਂ ਚੜ੍ਹਨ ਵਾਲੇ ਸੀ ਜਹਾਜ਼ਾਂ ਦੇ ਵਿੱਚ ਜਾਂ ਸਰਦਾਰ ਬੰਦੇ ਸੀ, ਹਰੇਕ ਬੰਦਾ ਮੈਨੂੰ ਆ ਕੇ ਪੁੱਛ ਰਿਹਾ, ਬਾਈ ਤੈਨੂੰ ਉੱਥੇ ਖੜ੍ਹਾਈ ਖੜ੍ਹੇ ਸੀ, ਕਾਰਨ ਕੀ ਹੋ ਗਿਆ? ਫਿਰ ਸਾਰਿਆਂ ਨੂੰ ਮੈਂ ਚੀਜ਼ਾਂ ਸਮਝਾਈਆਂ ਵੀ ਐਂ ਕਰਕੇ ਐਂ ਗੱਲ ਆ ਜੀ। ਤੇ ਫਿਰ ਉਹ ਕਹਿੰਦੇ ਵੀ ਉਹ ਵੀ ਮੇਰੇ ਤੇ ਸ਼ੱਕ ਜਿਹਾ ਕਰਦੇ ਵੀ ਬੰਦਾ ਇਹ ਡੌਂਕੀ ਡੂੰਕੀ ਲਾਉਣ ਵਾਲਾ ਨਾ ਹੋਵੇ। ਤੇ ਮੈਨੂੰ ਲੱਗਦਾ ਵੀ ਇਹ ਰੂਟ ਡੌਂਕੀ ਵਾਲਾ ਬਣਦਾ ਹੋਊ, ਜਿਹੜੀ ਇੰਨੀ ਉਹਨਾਂ ਨੇ ਸਖਤਾਈ ਕੀਤੀ ਆ। ਤੇ ਉਹ ਬੰਦੇ ਵੀ ਜਿਹੜੇ ਮਤਲਬ ਮੈਨੂੰ ਪੁੱਛ ਰਹੇ ਨੇ, ਜੇ ਮੈਂ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਕਿੱਥੇ ਚੱਲੇ ਹੋ, ਉਹ ਕਹਿੰਦੇ ਜੀ ਅਸੀਂ ਰਸ਼ੀਆ ਚੱਲੇ ਆ, ਵੀ ਮਤਲਬ ਵਰਕ ਪਰਮਿਟ ਤੇ ਚੱਲੇ ਆ। ਤੇ ਪਤਾ ਨਹੀਂ ਮੈਨੂੰ ਇਹ ਕੀ ਸੀਨ ਆ, ਜਾਂ ਮਤਲਬ ਜੋ ਮੇਰੇ ਨਾਲ ਹੋ ਰਿਹਾ ਮੈਂ ਤਾਂ ਤੁਹਾਡੇ ਨਾਲ ਉਹ ਸਾਂਝਾ ਕਰ ਰਿਹਾ ਦੁੱਖ ਆਪਦਾ, ਮੈਨੂੰ ਨਹੀਂ ਪਤਾ ਕੀ ਹੋਈ ਜਾਂਦਾ। ਲੋ ਜੀ, ਕੇਰਾਂ ਤਾਂ ਭਾਗਾਂ ਵਾਲਾ ਦਿਨ ਆ ਗਿਆ। ਕਾਊਂਟਰ ਨੰਬਰ, ਗੇਟ ਨੰਬਰ 20, ਇੱਥੋਂ ਆਪਣੀ ਐਂਟਰੀ ਹੋਣੀ ਆ। ਲੋ ਜੀ, ਐਂਟਰੀ ਆਪਣੀ ਹੋ ਗਈ ਤੇ ਇਹ ਸਾਹਮਣੇ ਖੜ੍ਹਾ ਜੀ ਜਹਾਜ਼ Uzbekistan Airways. ਤੇ ਬਹੁਤ ਇਹਨੇ ਭੰਬਲ ਭੂਸੇ 'ਚ ਪਾਇਆ ਯਾਰ, ਸਾਰੇ ਲੋਕ ਹੀ ਜਿਹੜੇ ਇੱਥੇ ਐਂਟਰੀ ਕਰਾ ਰਹੇ ਨੇ ਸਾਰੇ ਹੀ ਤੰਗ ਨੇ। ਕਿਸੇ ਤੋਂ ਕਿਹੜੀ ਟਿਕਟ ਮੰਗੀ ਜਾਂਦੇ ਨੇ, ਕਿਸੇ ਤੋਂ ਕਿਹੜੀ ਟਿਕਟ ਮੰਗੀ ਜਾਂਦੇ ਨੇ। ਜਿਹੜੇ ਇੰਡੀਆ ਵਾਲੇ ਇੱਥੇ ਸਟਾਫ ਜਿਹਾ ਰੱਖਿਆ ਹੋਇਆ ਨਾ, ਉਹਨਾਂ ਕੋਲ ਨੌਲੇਜ ਪੂਰੀ ਸੂਰੀ ਹੁੰਦੀ ਆ। ਬਸ ਜਦੋਂ ਕੋਈ ਨਵਾਂ ਕੇਸ ਉਹਨਾਂ ਕੋਲ ਆ ਜਾਂਦਾ, ਉਲਝ ਜਾਂਦਾ ਕੰਮ। ਲੋ ਜੀ, 1.5 ਕੁ ਘੰਟਾ ਹੋ ਗਿਆ ਸੀ ਫਲਾਈਟ ਚੱਲਦੇ ਨੂੰ ਤੇ ਇਹ ਜਿਹੜੀ ਫਲਾਈਟ ਆ, ਇਹ ਫਲਾਈਟ ਆਪਣੀ ਹੈਗੀ ਹੈ ਜੀ ਰਸ਼ੀਆ ਦੀ। ਤੇ ਪਿਓਰ ਵੈਜ, ਇੱਧਰ ਵੀ ਬੀਫ ਤਾਂ ਹੀ ਲਿਖਿਆ ਹੋਇਆ, ਖਾਣਾ ਵੈਜ ਹੀ ਲਿਖਿਆ ਹੋਇਆ। ਇਹ ਹੁਣ ਦੂਜੀਆਂ ਕੰਟਰੀਆਂ ਜਾ ਕੇ ਪੁੱਛ ਪੁੱਛ ਕੇ ਖਾਣਾ ਪੈਂਦਾ। ਇੱਧਰ ਆ ਬਾਈ ਬੈਠਾ ਆਪਣੇ ਨਾਲ, ਬਾਈ ਨੇ ਲੁਧਿਆਣੇ ਸਮਰਾਲੇ ਕੰਮ ਕੀਤਾ ਹੋਇਆ 10 ਸਾਲਾਂ ਨੂੰ। ਇਹ ਵੀ ਬਾਈ ਹੋਰੇ ਉਜ਼ਬੇਕਿਸਤਾਨ ਚੱਲੇ ਨੇ ਵਰਕ ਵੀਜ਼ੇ ਤੇ। ਛਕੋ ਵੀਰੇ। ਬਹੁਤ ਸੋਹਣੀ ਆ ਭਾਈ ਇਹਨਾਂ ਦੀ ਪਲੇਟ ਯਾਰ। ਇੱਧਰਲੇ ਪਾਸੇ ਕੋਈ ਆ ਬ੍ਰੈਡ ਦਿੱਤਾ ਖਾਣ ਨੂੰ, ਆਹ ਪਰਲੇ ਪਾਸੇ ਕੇਕ ਹੋ ਗਿਆ, ਆਹ ਫਰੂਟ ਹੋ ਗਏ, ਆਹ ਭਾਈ ਇਹਨਾਂ ਦੇ ਉਜ਼ਬੇਕਿਸਤਾਨ ਵਾਲਿਆਂ ਦੀ ਰੋਟੀ ਆ ਤੇ ਨਾਲ ਆਹ ਦਾਲ ਹੋ ਗਈ। ਇਸ ਟਾਈਮ ਆਪਣਾ ਜਹਾਜ਼ ਪਾਕਿਸਤਾਨ ਦੇ ਉੱਪਰ ਦੀ ਲੰਘ ਰਿਹਾ ਤੇ ਹੁਣ ਤੱਕ ਆਪਾਂ 760 ਕਿਲੋਮੀਟਰ ਹੋਰ ਜਾਣਾ ਤੇ ਬਾਹਰ ਦਾ ਟੈਂਪਰੇਚਰ ਹੈਗਾ -48 ਡਿਗਰੀ ਤੇ ਸਪੀਡ ਪਤਾ ਕਿੰਨੀ ਹੈ ਜਹਾਜ਼ ਦੀ? 870 ਕਿਲੋਮੀਟਰ ਪ੍ਰਤੀ ਘੰਟਾ। ਆਹ ਦੇਖੋ, ਜਮਾਂ ਦੇ ਉੱਪਰ ਦੀ ਲੰਘ ਰਿਹਾ ਪਾਕਿਸਤਾਨ ਦੇ।
ਜਿੰਨਾ ਭਾਈ ਇਹਨਾਂ ਨੇ ਸਵੇਰੇ ਖੱਜਲ ਕੀਤਾ ਨਾ, ਓਨਾ ਹੀ ਹੁਣ ਇਹ ਬੰਦੇ ਭਾਈ ਪ੍ਰਾਹੁਣਾਚਾਰੀ ਕਰ ਰਹੇ ਨੇ ਤੇ ਹੁਣ ਵਧੀਆ ਕੌਫੀ ਕੂਫੀ ਦੇ ਕੇ ਗਏ ਨੇ ਪੀਣ ਵਾਸਤੇ। यार भाई, आपका नाम क्या है?
सूरज कुमार।
ਸੂਰਜ ਕੁਮਾਰ, ਠੀਕ ਹੈ ਬਾਈ। ਲੋ ਜੀ, ਏਅਰਪੋਰਟ ਤੇ ਆਪਾਂ ਉਤਰ ਗਏ ਆ ਤੇ ਇਸ ਤੋਂ ਬਾਅਦ ਦਾ ਅਸਲੀ ਕੰਮ ਆਪਣਾ ਸ਼ੁਰੂ ਹੋਣਾ ਵੀ ਜਿਹੜੀ ਆਪਾਂ immigration ਕਲੀਅਰ ਕਰਨੀ ਆ। ਲੋ ਵੀ ਮੁੰਡਿਓ, ਮਾਰ ਦਿਓ ਤਾੜੀਆਂ ਫਿਰ। ਮੈਂ ਕਿਹਾ ਆਪਾਂ ਪਹੁੰਚ ਗਏ ਹਾਂ ਜੀ ਦਾ ਲੈਂਡ ਆਫ ਬਾਬਰ। ਬਾਬਰ ਉਹ ਆ ਜੀ ਜਿਹਨੇ ਹਿੰਦੁਸਤਾਨ ਦੇ ਉੱਤੇ ਹਮਲਾ ਕੀਤਾ ਸੀ ਤੇ ਜਿਹਦੀਆਂ ਅੱਗੇ ਕਈ ਪੀੜ੍ਹੀਆਂ ਔਰੰਗਜ਼ੇਬ, ਬਹਾਦਰ ਸ਼ਾਹ ਤੱਕ ਇੰਡੀਆ ਦੇ ਉੱਤੇ ਰਾਜ ਕਰਦੀਆਂ ਰਹੀਆਂ ਤੇ ਜਿਹਨੂੰ ਗੁਰੂ ਨਾਨਕ ਸਾਹਿਬ ਜੀ ਨੇ ਜਾਬਰ ਕਹਿ ਕੇ ਬੁਲਾਇਆ ਸੀ, ਉਹ ਬਾਬਰ ਇਸ ਥਾਂ ਦਾ ਜੰਮਿਆ ਹੋਇਆ ਸੀ। ਤੇ immigration ਬਾਰੇ ਮੈਂ ਦੱਸਦਾ, ਜਿਹੜੀ ਆਪਾਂ ਉਹ 10,000 ਦੀ ਟਿਕਟ ਕਰਾਈ ਆ, ਉਹ ਭੰਗ ਦੇ ਭਾਣੇ ਗਈ ਆ। ਜਦੋਂ ਮੈਂ ਇੱਥੇ ਪਹੁੰਚਿਆ, ਉਹਨਾਂ ਨੇ ਮੈਨੂੰ ਕਿਹਾ ਕਿ ਆਪਦਾ ਉਜ਼ਬੇਕ ਦਾ ਵੀਜ਼ਾ ਦਿਖਾਓ। ਮੈਂ ਜਦੋਂ ਉਹਨਾਂ ਨੂੰ ਵੀਜ਼ਾ ਦਿਖਾਇਆ, ਵੀਜ਼ਾ ਦੇਖ ਕੇ ਮੇਰੇ ਨਾਲ ਮਾੜੀ ਜਿਹੀ ਸ਼ਕਲ ਮੈਚ ਕੀਤੀ ਪਾਸਪੋਰਟ ਦੀ, ਉਦੋਂ ਬਾਅਦ ਸਕੈਨ ਕਰਕੇ ਉਹਨਾਂ ਨੇ ਸਟੈਂਪ ਮਾਰਤੀ ਤੇ ਕਹਿੰਦੇ, "Welcome to Uzbekistan." ਮਤਲਬ ਵੀ ਗੱਲ ਉਹ ਆ ਵੀ ਜੇ ਮੇਰੇ ਕੋਲ ਨਾ ਹੁੰਦਾ ਉਹ, ਫਿਰ ਮੇਰੇ ਦਿਲ 'ਚ ਡਰ ਵੀ ਰਹਿਣਾ ਸੀ। ਹੁਣ ਕੌਨਫੀਡੈਂਸ ਨਾਲ ਵੀ ਮੈਂ ਉਹਨਾਂ ਦੇ ਸਾਹਮਣੇ ਖੜ੍ਹਾ ਸੀ, ਮੈਂ ਕਿਹਾ ਜੇ ਪੁੱਛਣਗੇ ਤਾਂ ਆਪਾਂ ਟਿਕਟ ਦਿਖਾ ਦਾਂਗੇ। ਪਰ ਇੱਕ ਵਾਰੀ ਐਂਟਰੀ ਆਪਾਂ ਨੂੰ ਮਿਲ ਗਈ, ਹੁਣ ਆਪਾਂ ਅੱਗੇ ਦੀ ਅੱਗੇ, ਗਾਂਹ ਦੀ ਗਾਂਹ ਕਿਤੇ ਵੀ ਟੱਪ ਸਕਦੇ ਹਾਂ। ਤੇ ਉਸ ਤੋਂ ਬਾਅਦ ਇਹਦਾ ਵੀਜ਼ਾ ਕਿਵੇਂ ਮਿਲਦਾ ਜੀ ਉਜ਼ਬੇਕਿਸਤਾਨ ਦਾ? ਬਹੁਤ ਸੌਖਾ ਜਿਹਾ ਵੀਜ਼ਾ ਹੁੰਦਾ। ਉਹਦੀ ਵੈਬਸਾਈਟ ਆ ਜੀ, ਅਫੀਸ਼ੀਅਲ ਵੈਬਸਾਈਟ ਭਰੋਗੇ ਤੁਸੀਂ, ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੂੰਗਾ। ਫਾਰਮ ਖੋਲ੍ਹਿਆ ਜਾਂਦਾ, ਬਹੁਤ ਸੌਖਾ ਜਿਹਾ ਫਾਰਮ ਆ, ਕੁਛ ਨਹੀਂ ਮੰਗਦੇ। ਸਿਰਫ ਤੁਸੀਂ ਆਪਦੀਆਂ ਪਾਸਪੋਰਟ ਦੀ ਸਕੈਨ ਕਾਪੀ ਤੇ ਆਪਦੀ ਪਾਸਪੋਰਟ ਸਾਈਜ਼ ਫੋਟੋ ਅਪਲੋਡ ਕਰਨੀ ਆ। ਤੇ ਵੈਸੇ 3 ਦਿਨਾਂ ਦਾ ਪ੍ਰੋਸੈਸਿੰਗ ਟਾਈਮ ਹੈ ਇਹਨਾਂ ਦਾ ਵੀਜ਼ਾ ਦੇਣ ਦਾ, ਪਰ 24 ਘੰਟਿਆਂ ਦੇ ਵਿੱਚ ਵਿੱਚ ਵੀਜ਼ਾ ਆ ਜਾਂਦਾ। 21 ਡਾਲਰ ਫੀਸ ਲੱਗੀ ਹੈ ਇਹਦੀ, 21.5 ਡਾਲਰ, ਵੈਸੇ ਤਾਂ 20 ਡਾਲਰ ਆ ਤੇ ਟੈਕਸ ਟੁਕਸ ਲਾ ਕੇ 21.5 ਡਾਲਰ ਲਾ ਲਓ ਵੀ 1700-1800 ਰੁਪਈਆ ਇਹਦੀ ਫੀਸ ਆ ਜੀ। ਤੇ ਹੁਣ ਆਪਾਂ ਉਜ਼ਬੇਕਿਸਤਾਨ ਘੁੰਮਾਂਗੇ। ਜਿਹੜੀ ਟੈਨਸ਼ਨ ਸੀ ਥੋੜ੍ਹੀ ਜਿਹੀ, ਜਿੰਨੀ ਖੱਜਲ ਖੁਆਰੀ ਸਵੇਰੇ ਹੋਈ ਸੀ, ਉਹ ਸਾਰੀ ਹੁਣ ਟੈਨਸ਼ਨ ਫ੍ਰੀ ਹੋ ਗਏ। ਹੋਟਲ ਹਾਟਲ ਆਪਾਂ ਬੁੱਕ ਕਰ ਰੱਖੇ ਨੇ, ਸਿਮ ਲੈਂਦੇ ਆ, ਮਨੀ ਐਕਸਚੇਂਜ ਕਰਾਉਣੇ ਆ, ਫਿਰ ਹੋਟਲ ਦੇ ਵਿੱਚ ਚੱਲਦੇ ਆ ਤੇ ਤੁਹਾਨੂੰ ਘੁਮਾਵਾਂਗੇ ਹੁਣ ਉਜ਼ਬੇਕਿਸਤਾਨ। ਲੋ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ ਤੇ ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।